ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ ਛੀਨੀਵਾਲ ਕਲਾਂ ਡੇਅਰੀ ਫਾਰਮ ਤੋਂ ਕਵਰ ਕਰਦੇ ਹਾਂ। ਵਪਾਰ ਦਾ ਕੰਮ ਆ, 25 26 ਨਗ ਇਸ ਵਕਤ ਵੀਰਾਂ ਕੋਲ ਸੇਲ ਲਈ ਅਵੇਲੇਬਲ ਆ। ਡਿਟੇਲ ਵੀਰ ਤੋਂ ਪੁੱਛਦੇ ਹਾਂ, ਆਓਗੇ ਕਰੀ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਵੀਰੇ ਮੇਰਾ ਨਾਮ ਰਮਨਪ੍ਰੀਤ ਸਿੰਘ ਆ ਜੀ। ਪਿੰਡ ਵੀਰੇ ਆਪਣਾ ਛੀਨੀਵਾਲ ਕਲਾਂ ਹੈਗਾ, ਵੱਡਾ ਛੀਨੀਵਾਲ। ਜਿਹੜਾ ਫਾਰਮ ਆ ਛੀਨੀਵਾਲ ਕਲਾਂ ਤੋਂ 1.5 ਕਿਲੋਮੀਟਰ ਚੱਲ ਕੇ ਕਲਾਂ ਦੀ ਸੜਕ ਤੇ ਵੀਰੇ ਆਪਣਾ ਫਾਰਮ ਆ। ਜ਼ਿਲ੍ਹਾ ਵੀਰੇ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਆਪਣਾ ਨੋਟ ਕਰ ਲਓ ਜੀ, 62807 13934, 62807 13934। ਜ਼ਰੂਰੀ ਗੱਲ ਵੀਰੇ ਇਹ ਆ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਜਦੋਂ ਮੈਨੂੰ ਕੋਈ ਵੀ ਵੀਰ WhatsApp ਤੇ ਕੋਈ ਵੀ ਮੈਸੇਜ ਕਰੂਗਾ, ਜਿਹੜੀ ਵੀਰੇ ਮੇਰੀ ਲੋਕੇਸ਼ਨ ਆਗੀ ਉਹ ਆਟੋਮੈਟਿਕ ਆ ਜੂ ਵੀਰ ਨੂੰ। ਉਹਦੇ ਨੇ ਵਿਚਾਲੇ ਨੀਲੀਆਂ ਲਾਈਨਾਂ ਹੋਣਗੀਆਂ, ਉਹ ਤੇ ਟੱਚ ਕਰ ਦੂ, ਅੱਧੇ ਮਿੰਟ ਬਾਅਦ ਖੁੱਲ ਜੂਗੀ। ਉਹ ਲੋਕੇਸ਼ਨ ਸਿੱਧੀ ਫਾਰਮ ਤੇ ਲੈ ਕੇ ਉਹ ਕਿਸੇ ਤੋਂ ਪੁੱਛਣ ਦੀ ਲੋੜ ਵੀ ਨਹੀਂ ਪੈਣੀਗੀ। ਜਦੋਂ ਕੋਈ ਵੀ ਵੀਰ ਆਪਦੇ ਘਰੋਂ ਤੁਰ ਪਿਆ, ਆਪਣੇ ਫਾਰਮ ਤੇ ਸਿੱਧਾ ਵੀਰੇ ਉਹਦੀ ਗੱਡੀ ਆਪਣੇ ਗੇਟਾਂ 'ਚ ਰੁਕੂਗੀ, ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਪੈਣੀ।
ਜ਼ਿਲ੍ਹਾ ਬਰਨਾਲਾ, ਪਿੰਡ ਛੀਨੀਵਾਲ ਕਲਾਂ।
ਹਾਂਜੀ, ਜਿਹੜੀ ਅੱਜ ਆਪਾਂ ਵੀਡੀਓ ਕਵਰ ਕਰਦੇ ਆਂ ਵੀਰੇ, ਇਹ ਆਪਾਂ ਜਿਹੜੀ ਜਾਨੀ ਦੀ ਇਹਦੇ ਵਿੱਚ ਆਪਣੇ 20 ਨਗ ਅੱਜ ਰੈਡੀ ਨੇ ਇਸ ਵਕਤ।
ਠੀਕ ਹੈ।
ਹਾਂ, 20 ਨਗ ਆਪਣੇ ਰੈਡੀ ਆ। 16 ਤਰੀਕ ਨੂੰ ਐਤਵਾਰ ਨੂੰ ਵੀਡੀਓ ਕਵਰ ਕਰਦੇ ਆਂਗੇ ਛੇਵੇਂ ਮਹੀਨੇ 'ਚ, ਤੇ ਪੰਜ ਨਗ ਆਪਣੇ ਹੋਰ ਆਉਣਗੇ ਸ਼ਾਮ ਤੱਕ। ਤੇ ਆਪਾਂ ਵੀਰੇ ਮਾਲ ਇਹ ਕੱਲ ਨੂੰ ਵੇਚਾਂਗੇ, ਅੱਜ ਕੋਈ ਮਾਲ ਨਹੀਂ ਵੇਚਣਾ ਕਿਉਂਕਿ ਹੰਬਿਆ ਵਾ ਰੈਸਟ ਆ ਗਈ।
ਠੀਕ।
ਕੱਲ ਨੂੰ ਇਹ 17 ਤਰੀਕ ਛੇਵਾਂ ਮਹੀਨਾ 2024, ਦਿਨ ਸੋਮਵਾਰ ਬਣਦਾ। ਸਵੇਰੇ ਵੀਰੇ 7 ਵਜੇ ਸੌਦੇ ਚਾਲੂ ਕਰ ਦਿਆਂਗੇ, ਬੇਚਿੰਤ ਹੋ ਕੇ ਆਉਣ ਵੀਰ। ਜਿਹੜੇ ਨਵੇਂ ਵੀਰ ਅੱਜ ਆਪਦਾ ਰੇਟ ਰੂਟ ਪਤਾ ਕਰ ਲੈਣ। ਕੱਲ ਨੂੰ ਆਪਣੇ ਫਾਰਮ ਤੇ ਆਊਗਾ ਕੋਈ ਵੀਰ, ਖਾਲੀ ਨਹੀਂ ਮੁੜੂਗਾ ਵੀਰੇ। 10 ਤੋਂ 15,000 ਦਾ ਰਿਜ਼ਲਟ ਮਿਲੂਗਾ ਕੱਲੀ ਕੱਲੀ ਗਾਂ ਦੇ ਵਿੱਚ। ਤੇ ਤਕਰੀਬਨ 7 ਕੁ ਸੌਦੇ ਵੀਰੇ ਤਾਜ਼ੇ ਸੂਏ ਵੀ ਹੈਗੇ ਆਗੇ।
ਰੇਟ ਕਿੱਥੋਂ ਕੁ ਚੱਲੂਗਾ?
ਜਿਹੜਾ ਰੇਟ ਵੀਰੇ ਆਪਣਾ ਰਹੂਗਾ, ਜਿਹੜਾ ਆਮ ਰੇਟ ਆ 50 ਤੋਂ 85 ਦਾ ਹੈਗਾ। ਜਿਹੜਾ ਆਪਣਾ ਜ਼ਿਆਦਾ ਰੇਟ ਆ 50 ਤੋਂ ਥੱਲੇ ਆਪਣੇ ਕੋਲ ਡਾਲ ਨਹੀਂ ਵੀਰੇ।
ਠੀਕ ਹੈ।
50 ਤੋਂ ਸ਼ੁਰੂ ਹੋ ਕੇ 85,000 ਤੱਕ ਆ। ਤੇ ਤਿੰਨ ਵਹਿੜਾਂ ਵੀਰੇ ਆਪਣੇ ਕੋਲੇ, ਮੰਨ ਕੇ ਚਲੋ ਦੋ ਵਹਿੜਾਂ 85 ਤੋਂ ਬਾਹਰ ਆ ਤੇ ਇੱਕ ਆ ਜਰਸੀ ਲੱਖ ਤੋਂ ਵੀ ਬਾਹਰ ਆ। ਨਗੀਨਾ ਆ, ਵੀਰਾਂ ਨੂੰ ਆਪੇ ਦਿਸੂਗਾ।
ਠੀਕ ਹੈ।
ਤੇ ਰੇਟ ਆਪਦੇ ਬਾਹਰੋਂ ਪਤਾ ਕਰ ਲੈਣਾ, ਮੈਂ ਨਹੀਂ ਕਹਿਣਾ ਵੀਰੇ, ਇੱਥੇ ਆ ਕੇ ਰਿਜ਼ਲਟ ਪਤਾ ਲੱਗੂਗਾ। 10 ਤੋਂ 15,000 ਦਾ ਫਰਕ ਮਿਲੂਗਾ।
ਜਾਏਗਾ।
ਫਰਕ ਕਿਉਂ ਮਿਲੂ ਵੀਰੇ? ਅਸੀਂ 250 300 ਬੈੜ ਮਹੀਨੇ ਦੀ ਵੇਚਣੀ ਹੁੰਦੀ ਆ ਪ੍ਰਮਾਤਮਾ ਦੀ ਕਿਰਪਾ ਸਦਕਾ।
ਠੀਕ ਹੈ।
ਨਫਾ ਵੀਰੇ 1000, 1500, 2000 ਨਾਲ ਸਾਰ ਲਈਦਾ, ਖਰਚੇ ਵੀ ਘੱਟ ਕਰਦੇ ਆ, ਫਿਰ ਉਹਦੇ ਕਾਰਨ ਫਿਰ ਆਪੀ ਬੈੜ ਵੀਰੇ ਸਾਫ਼ ਮਿਲਣੀ ਆ, ਸਸਤੀ ਮਿਲਣੀ।
ਨਗਦਾਂ ਨੂੰ ਆਉਂਦੀ ਆ, ਨਗਦਾਂ ਨੂੰ ਜਾਂਦੀ ਆ।
ਵੀਰੇ ਉਧਾਰ ਦਾ ਸਭ ਤੋਂ ਸਾਨੂੰ ਪਤਾ ਵੀ ਨਹੀਂ ਵੀ ਉਧਾਰ ਕਿਹਨੂੰ ਕਹਿੰਦੇ ਆ।
ਠੀਕ ਹੈ।
ਨਾ ਉਧਾਰ ਵੇਚੀਏ ਤੇ ਨਾ ਉਧਾਰ ਲਈਏ, ਉਧਾਰ ਦਾ ਪਤਾ ਹੀ ਨਹੀਂ ਕਿਹਨੂੰ ਕਹਿੰਦੇ ਆ।
ਉਧਾਰ 5-10 ਹਜ਼ਾਰ ਮਹਿੰਗੀ ਆਉਂਦੀ ਆ।
ਵੀਰੇ ਉਧਾਰ ਦਾ ਤਾਂ ਸਮਾਂ ਹੀ ਹੈ ਨਹੀਂਗਾ, ਜੋ ਉਧਾਰ ਦੇ ਨਾਮ ਦਾ ਵੀਰੇ ਮੂਹਰੇ ਚੀਜ਼ ਮਹਿੰਗੀ ਮਿਲਣੀ ਆ।
ਠੀਕ ਹੈ।
ਨਗਦਾਂ ਨੂੰ ਲੈਣੀ ਆ, ਸਾਫ ਸੁਥਰੀ ਚੀਜ਼ ਲੈਣੀ ਆ।
ਪੂਰੀ ਰੇਤ ਕੇ ਲੈਣੀ ਆ। ਸਾਫ਼ ਚੀਜ਼ ਲਈ ਹੋਊਗੀ ਆਪਣੀ ਕੁਆਲਿਟੀਦਾਰ ਵੀਰੇ, ਅੱਗੋਂ ਵੀਰ ਲੈ ਕੇ ਅੱਗੇ ਖਰੀ ਨਿਕਲੂਗੀ, 10 ਬੰਦੇ ਹੋਰ ਭੇਜੂਗਾ।
ਜਾਇਜ਼ ਗੱਲ ਆ,
ਜਦੋਂ ਆਪਾਂ ਉਧਾਰ ਲਵਾਂਗੇ ਵੀਰੇ, ਉੱਥੇ ਫਿਰ ਤੈਨੂੰ ਪਤਾ ਵੀ ਬੰਦਾ ਲੀਲੀ ਫੀਲੀ ਵੀ ਚੱਕ ਲਿਆਂਦਾ।
ਜਾਇਜ਼ ਗੱਲ ਆ।
ਹਾਂਜੀ।
ਪਹਿਲੇ ਨੰਬਰ ਜਿਹੜੀ ਜਰਸੀ ਵੱਡੀ ਦੇਖਦੇ ਪਏ ਆਪਾਂ।
ਜਰਸੀ ਵੀਰੇ ਕਢਾਉਣਾਗਾ। ਇਹ ਜਰਸੀ ਵੀਰ ਜੀ ਆਮ ਨਹੀਂ ਹੈਗੀ, ਇਹ ਫਾਰਮ ਦੇ ਵਿੱਚੋਂ ਲਈ ਆ।
ਠੀਕ ਹੈ,
ਫਾਰਮ ਵੀ ਐਸੇ ਚੋਂ ਲਈ ਆ ਜਿਹੜੇ ਬੰਦੇ ਦੇ ਜਰਸੀਆਂ 40-40 ਲੀਟਰ ਤੇ ਚੱਲ ਰਹੀਆਂ ਨੇ।
ਜਾਇਜ਼ ਗੱਲ ਆ।
ਹਾਂ, ਇਹ ਵੀਰੇ ਦੂਜਾ ਸੂਆ ਸੂੰਦੀ ਆ, ਐਂਡ ਵਾਲੇ ਦੰਦ ਚੱਕ ਲਏ ਪਰ ਬਰਾਬਰ ਨਹੀਂ ਕਰੇਗੇ।
ਜੈਨੂਅਨ ਦੂਜਾ ਸੂਆ,
ਹਾਂਜੀ, ਜਿਹੜਾ ਵੀਰ ਜੀ ਇਹਦਾ ਜਾਣੀ ਕਿ ਦਿਨ ਪੂਰੇ ਹੁੰਦੇ ਆ, 29 ਤਰੀਕ ਨੂੰ ਦਿਨ ਪੂਰੇ ਹੁੰਦੇ ਆ 6ਵੇਂ ਮਹੀਨੇ ਦੀ ਨੂੰ।
ਹਲੇ 13 ਦਿਨ ਬਾਕੀ ਪਏ ਆ।
ਹਾਂ, 29 ਤਰੀਕ ਨੂੰ ਦਿਨ ਪੂਰੇ ਹੁੰਦੇ ਆ। ਦੇਖੋ ਅੱਜ ਮੰਨ ਕੇ ਚਲੋ 16 ਹੋ ਗਈ ਤੇ 13 14 ਦਿਨ ਵੀਰੇ ਕੱਢ ਦਿਓ ਬਾਹਰ ਜੀ। ਐਡੀ ਜਰਸੀ ਵੀਰੇ, ਜਿਹੜਾ ਬੰਦਾ ਮਰਜ਼ੀ ਦੱਸ ਦੇ ਮੈਂ ਫਲਾਣੇ ਥਾਂ ਦੇਖੀ ਆ।
ਵੱਡੀ ਬਹੁਤ ਜ਼ਿਆਦਾ ਹੈ ਨਾ
ਇਹ ਪਿਓਰ ਫਾਰਮ ਵਾਲੀ, ਇਹਦੀ ਬਲੱਡ ਲਾਈਨ ਵੀਰੇ ਸਾਰੀ ਦੇਵਾਂਗੇ। ਵੀਰ ਦੇ ਦੱਸਣ ਦੇ ਮੁਤਾਬਕ ਇਹਦਾ ਪਹਿਲੇ ਸੂਏ ਦਾ 32 ਕਿਲੋ 680 ਗ੍ਰਾਮ ਦਾ ਰਿਕਾਰਡ ਆ ਵੀਰੇ ਪਲੂਣ ਦਾ।
ਭਲੂਣ ਦਾ।
ਤੇ ਬਾਕੀ ਦੁੱਧ ਵੀਰੇ ਮੈਨੂੰ ਨਹੀਂ ਕਹਿਣ ਦੀ ਲੋੜ, ਦੇਖੋ ਆਪਾਂ ਜਦੋਂ ਵੀਰ ਆਊਗਾ, ਦੇਖੂਗਾ, ਨਿਰਖ ਪਰਖ ਕਰੂਗਾ, ਉਹਨੂੰ ਆਪੇ ਚੀਜ਼ ਦਿਸੂਗੀ।
ਸੋ
ਜਿਹੜੇ ਵੀਰ ਨੇ ਐਡੀ ਵੀਰੇ ਪਾਲੀ ਹੈਗੀ, ਉਹਦਾ ਦੇਖੋ 32 ਇਹਦਾ ਚੋ ਗਿਆ। ਤੇ ਜਿਹੜਾ ਵੀਰ ਇਹਨੂੰ ਦੇਖੋ ਲਿਜਾਊ ਵੀ ਅੱਗੇ, ਜਿਹੜਾ ਵੀਰ ਠਰਕੀ ਵੀਰ ਹੀ ਲਿਜਾਊਗਾ ਜਿਹਨੂੰ ਪਤਾ ਹੈਗਾ। ਜਿਵੇਂ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾ, ਆਮ ਬੰਦੇ ਨੇ ਤਾਂ ਲੈਣੀ ਨਹੀਂ ਵੀਰਿਆ।
ਠੀਕ ਹੈ,
ਇਹ ਸਾਨੂੰ ਲੱਖ ਤੋਂ ਅੰਦਰ ਵਾਲਾ ਵੀਰ ਫੋਨ ਨਾ ਲਾਵੇ, ਲੱਖ ਤੋਂ ਬਾਹਰ ਹੋਣੀ ਆ ਵੀਰੇ, ਆਪਾਂ ਪਹਿਲਾਂ ਦੱਸਤੀ।
ਜਾਇਜ਼ ਗੱਲ ਆ।
ਪਰ ਬੰਦਾ ਜਰਸੀ ਕੋਲੇ ਆ ਕੇ ਖੜੂਗਾ, ਦੋ ਘੜੀਆਂ ਦੇਖੂਗਾ, ਸੀਮਨ ਸੂਮਨ ਸਾਰਾ ਟੌਪ ਦਾ, ਸਾਰੀ ਸਾਡੇ ਕੋਲ ਬਲੱਡ ਲਾਈਨ ਵੀਰੇ ਦੀ ਲਿਖਤੀ ਰੂਪ ਦੇ ਵਿੱਚ ਹੈਗੀ ਆ।
ਕਿੰਨਾ ਦੁੱਧ ਮੰਨ ਕੇ ਲੈ ਜੇ ਐਤਕੀ ਬੰਦਾ?
ਵੀਰੇ ਦੁੱਧ ਦੇਖੋ ਆ ਮੋੜੋ ਆਏ ਨੂੰ। ਦੇਖੋ ਵੀਰੇ, ਅਸੀਂ ਕਿਸੇ ਦੇ ਘਰ ਦਾ ਕੋਈ ਦੁੱਧ ਨਹੀਂ ਕਹਿਣਾਗਾ। ਸਾਡੇ ਫਾਰਮ ਤੇ ਸੂਪੀ ਵੀਰੇ ਅਸੀਂ 35 ਕਿਲੋ ਚੋਲਾਂਗੇ।
ਜਾਇਜ਼ ਗੱਲ ਆ।
ਹਾਂਜੀ
ਅਗਲਾ ਚਾਹੇ 20 ਚ ਹੋਵੇ ਚਾਹੇ 25 ਚ ਹੋਵੇ।
ਵੀਰੇ, ਘੱਟੋ ਘੱਟ 150 ਤੋਂ 200 ਗ੍ਰਾਮ ਤਾਂ ਖਾਊਗੀ ਮਿਨਰਲ ਮਿਕਸਚਰ ਵਧੀਆ ਕੰਪਨੀ ਦਾ, 100 ਤੋਂ 150 ਗ੍ਰਾਮ ਲਊਗੀ ਕੈਲਸ਼ੀਅਮ, ਤੇ ਘੱਟੋ ਘੱਟ ਇਹ ਵੀਰੇ 30-35 ਗ੍ਰਾਮ ਲਊਗੀ ਬੈਟ ਮਿਰਚ, ਬਰੋਟੂਨ ਲਊਗੀ 50 ਗ੍ਰਾਮ।
ਜਾਇਜ਼ ਗੱਲ, ਠੀਕ ਹੈ, ਠੀਕ ਹੈ, ਠੀਕ ਹੈ,
ਤੇ ਹੁਣ ਪੰਜ ਚਾਰ ਨੂੰ ਜਿੱਲਾਂ ਦੇਣੀਆਂ ਪੈਣਗੀਆਂ, ਸੁਬਾਹ ਸ਼ਾਮ ਸ਼ੱਕਰ ਵਾਲਾ ਪਾਣੀ ਦੇਣਾ ਪਊਗਾ।
ਠੀਕ ਹੈ,
ਪਰ ਜਿਹੜੇ ਬੰਦੇ ਨੇ ਜਰਸੀ ਤੇ ਨਵਾਂ ਸ਼ੁਰੂ ਕੰਮ ਕਰਨਾਗਾ, ਜਦ ਨੂੰ ਬੰਦੇ ਨੇ ਸ਼ੁਰੂ ਤੋਂ ਲੈ ਕੇ ਐਂਡ ਤੇ ਇੱਥੇ ਤੱਕ ਪਹੁੰਚਣ ਨੂੰ 10 ਸਾਲ ਲੱਗ ਜਾਣਗੇ ਐਸੀ ਬਰੀਡ ਬਣਾਉਣ ਨੂੰ।
ਜਾਇਜ਼ ਗੱਲ।
ਇਹ ਮੇਰੇ ਕਹਿਣ ਦੀ ਗੱਲ ਨਹੀਂ, 10 ਬੰਦੇ ਲਿਆਵੇ, ਡਾਕਟਰ ਸਾਹਿਬ ਤਾਂ ਲਿਆਵੇ ਚੰਗੇ, ਉਹ ਬੰਦਾ ਦੱਸੂ ਵੀ ਆਹ ਚੀਜ਼ ਲੈ ਕੇ ਚੱਲਿਆ।
ਸੋ ਇਹ ਚੀਜ਼ ਇਹੋ ਜਿਹੀ ਆ, ਬਿਨਾਂ ਪੱਠਿਆਂ ਤੋਂ 500 ਨੋਟ ਉਹ ਵੀ ਖਾਊਗੀ।
ਖਾਊਗੀ ਵੀਰੇ। ਇਹਨੂੰ ਦਾਣਾ ਚਾਹੇ ਦਾਣਾ ਇਹਨੂੰ 17-18 ਕਿਲੋ ਪਾਉਣ ਦੀ ਲੋੜ ਨਹੀਂ, ਦਾਣਾ ਚਾਹੇ ਬੰਦਾ 8 ਕਿਲੋ ਪਾ ਦੇ। ਜਿਹੜੀ ਉਹ ਚੀਜ਼ ਆ ਗਈ ਰੋਜ਼ ਦਾ ਯਾਨੀ 70-80 ਰੁਪਈਆਂ ਦੀ ਚੀਜ਼ ਉਹ ਬਣਦੀ ਆ ਸਾਰੀ ਮਿਲਾ ਕੇ, ਉਹ ਚੀਜ਼ ਪਾਵਾਂਗੇ। ਦਾਣੇ ਦਾ ਤਾਂ ਵੀਰੇ 2.5 ਕਿਲੋ ਦਾ ਮੁੱਲ ਹੀ ਆ 70 ਰੁਪਈਆਂ ਦਾ, ਤੇ ਪਰ ਉਹ ਚੀਜ਼ ਪਾਵਾਂਗੇ ਬਣੀ ਰਹੂਗਾ।
ਜਾਇਜ਼ ਗੱਲ।
ਦੇਖੋ ਜੇ ਆਪਾਂ ਇਹਨੂੰ ਕਹਿੰਦੇ ਕਿ ਬਿਨਾਂ ਪੱਖੇ ਤੋਂ ਬਿਨਾਂ ਪਹਾਰੇ ਤੋਂ ਬੰਨ ਦਿਆਂਗੇ, ਉਹ ਚੀਜ਼ ਨਹੀਂ ਵੀਰੇ ਹੈਗੀ।
ਸਾਂਭਣ ਵਾਲਾ ਬੰਦਾ ਚਾਹੀਦਾ।
ਹਾਂ, ਇਹਨੂੰ ਠਰਕੀ ਵੀਰ ਲਊਗਾ, ਸਾਂਭਣ ਵਾਲੇ ਵੀਰ ਕੋਲੋਂ ਆਈ ਆ ਫਾਰਮ ਚੋਂ। ਤੇ ਅੱਗੇ ਵੀ ਵੀਰੇ ਜਿਹਦੇ ਕੋਲ ਜਾਣੀ ਆ ਸਾਂਭਣ ਵਾਲੇ ਕੋਲੇ ਜਾਣੀ ਆ। ਆਮ ਬੰਦਾ ਦੇਖੋ ਜੇ ਪੈਸੇ ਲਾ ਦੂਗਾ ਤਾਂ ਕੋਈ ਫਾਇਦਾ ਨਹੀਂ।
ਬਾ ਉਹ ਗੱਲ ਆ ਵੀ ਜਿਵੇਂ ਕਹਿੰਦਾ ਵੀ ਮੁੰਡਾ ਤਾਂ ਕੁੜੀ ਨੂੰ ਲੱਭ ਲਿਆ 30 ਕਿੱਲਿਆਂ ਵਾਲਾ, ਤੇ ਕੁੜੀ ਵੀ ਮੂਹਰੇ ਘਰ ਬਣਾਉਣ ਵਾਲੀ ਚਾਹੀਦੀ ਆ।
ਚਾਹੀਦੀ ਆ। ਤੇ ਐਡੀ ਜਰਸੀ ਆ ਵੀਰੇ, ਮੈਨੂੰ ਬੰਦਾ ਆ ਕੇ ਦੱਸ ਦੇ ਵੀ ਤੇਰੀ ਬਹਿੜ ਇੱਥੋਂ ਸੀਨੀ ਵਾਲੀ ਆ ਗਲਤ ਆ, ਆਪਾਂ ਵਪਾਰ ਵੀ ਛੱਡ ਦਿਆਂਗੇ ਵੀਰੇ।
ਉਹ ਗੱਲ ਆ ਹਨਾ। ਜਾਇਜ਼ ਗੱਲ ਆ।
ਹਾਂਜੀ, ਪਰ ਇਹ ਜਰਸੀ ਆ ਜਿਹੜੀ ਦੱਸ ਦੇ, ਮੇਰੇ ਕਹਿਣ ਦੀਆਂ ਗੱਲਾਂ ਨਹੀਂ, ਅਗਲੇ ਨੂੰ ਦੱਸੂਗੀ ਜਦੋਂ ਬਾਕੀ।
ਬਹੁਤ ਵੱਡੀ ਵੜ, ਭਾਰਤ ਦਾ ਨਕਸ਼ਾ ਬਣਿਆ ਪਿਆ ਥੱਲੇ।
ਬਿਲਕੁਲ ਵੀਰੇ, ਮਸ਼ੀਨ ਇਹਦਾ ਵੀਰੇ ਜਦੋਂ ਸੂਪੀ ਨਾ, ਇਹਦਾ ਐ ਨਹੀਂ ਵੀ ਬੱਚਾ ਇਧਰੋਂ ਉਧਰਲਾ ਥਣ ਚੁੰਗ ਲੂਗਾ। ਬੱਚੇ ਦੇ ਪਹਿਲੇ ਥਣ ਫੜਾਉਣੇ, ਪਹਿਲੇ ਪਾਸੇ ਦੀ ਲਾਉਣਾ ਪਊਗਾ।
ਫੁੱਟ ਫੁੱਟ ਦੇ ਵਿੱਚ ਹੀ ਕੱਢੂ।
ਵੀਰੇ ਕੱਢਣੀ ਆ, ਦੇਖੋ ਚੀਜ਼ ਆ, ਇਹ ਤੇ ਮੈਂ ਨਹੀਂ ਬੋਲਣਾ, ਇਹਦੇ ਆਪਦੇ ਬੋਲਣ ਨੂੰ ਜੀ ਕਰੂਗਾ। ਜਿਹੜਾ ਕੋਈ ਵੀ ਘਰ ਆ ਗਿਆ ਤੇ ਵੀਰੇ 10 ਮਿੰਟ ਖੜੂਗਾ।
ਜੈ ਗੱਲ ਆ। ਸੋ ਵੱਡੀ ਪੂਰੀ ਫੁੱਲ ਆ ਜਾਵਾਂ, ਬਲੈਰੋ ਚ ਜਾਊਗੀ, ਛੋਟੇ ਹਾਥੀ ਜਾਂਦੀ ਕੋਈ ਨਹੀਂ।
ਹਾਂ, ਬੰਨ ਦਿਓ ਵੀਰ ਜੀ, ਅੰਦਰ ਬੰਨ ਦਿਓ। ਵੀਰੇ ਜਿਹੜਾ ਸੀਮਨ ਲੱਗਣਾ, ਆਪਾਂ ਫੋਨ ਤੇ ਨਹੀਂ ਬੋਲਣਾ, ਇੰਨਾ ਕੁ ਚੋਟੀ ਦਾ ਸੀਮਨ ਲੱਗਿਆ, ਮੈਂ ਗੱਲਾਂ ਹੀ ਛੱਡ ਦਿਓ, ਰਿਕਾਰਡ ਤੇ ਚੱਲ ਰਿਹਾ ਅੱਜ ਜਰਸੀ ਦਾ ਸੀਮਨ ਆ ਜਿਹੜਾ।
ਜੈ ਗੱਲ ਆ।
ਹਾਂਜੀ
ਸੋ ਵੀਰੋ ਬਹੁਤ ਵੱਡੀ ਜਰਸੀ ਆ, ਕੋਈ ਵੀ ਛੋਟੀ ਮੰਨ ਕੇ ਤਾਂ ਲਵੇ ਨਾ, ਮੂਹਰੇ ਬੰਦਾ ਖੜਾ ਜਾਂਦਾ ਦੀਂਦਾ ਨਹੀਂ, ਐ ਲੱਗਦਾ ਵੀ ਕੱਲੀ ਤੁਰੀ ਜਾਂਦੀ ਆ ਇਹ।
ਵੀਰੇ ਐਡੀ HF ਵੀ ਟਾਮੀ ਮਿਲਦੀ ਆ।
ਜੈ ਗੱਲ ਆ,
ਹਾਂ, ਜਦੋਂ ਬੰਦਾ ਆਊਗਾ ਸਾਨੂੰ ਦੱਸੇ ਵੀ ਇਹ ਇੱਥੇ ਨੁਕਸਾ, ਫਿਰ ਅਸੀਂ ਉਹ ਚੀਜ਼ ਤੇ ਸਰਚ ਕਰਾਂਗੇ।
ਜੈ ਗੱਲ ਆ।
ਹਾਂ, ਇਹ ਅਸੀਂ ਬਹੁਤ ਸੋਚ ਸਮਝ ਕੇ ਲਈ ਆ, ਚੌਥੇ ਗੇੜੇ 'ਚ ਲਈ ਆ। ਲੱਖ ਤੋਂ ਥੱਲੇ ਵਾਲਾ ਵੀਰ ਕੋਈ ਵੀ ਦਾ ਫੋਨ ਨਾ ਲਾਵੇ, ਇਹ ਬਾਹਰ ਹੋਣੀ ਆ ਵੀਰੇ।
ਠੀਕ ਹੈ, ਅੱਗੇ 2 ਨੰਬਰ ਵੱਛੀ ਦੇਖਦੇ ਆ ਡੱਬੀ।
ਹਾਂ ਵੀਰੇ, ਦੋ ਦੰਦ ਪੂਰੇ ਹੋਵੇ, ਚੌਕ ਦੇ ਤੇ ਕੱਢਦਾ ਕਰੋ ਵੀਰ ਜੀ, ਨਾਲ ਦੀ ਨਾਲ ਚੌਕ ਦੇ ਚੱਕਦੀ ਆ ਵੀਰੇ।
ਠੀਕ ਹੈ,
ਪਲੂਣ ਬੱਸੀ ਆ ਤੇ ਤਕਰੀਬਨ ਜਿੰਨਾ ਸਾਡੇ ਕੋਲ ਤੇ 12 ਕੁ ਨਗਰ ਦਾ ਵੀਰੇ ਸਾਡੇ ਕੋਲ ਬਾਇਓਡਾਟਾ ਹੈਗਾ ਲਿਖਤੀ ਰੂਪ 'ਚ।
ਠੀਕ ਹੈ।
ਹਾਂਜੀ, ਤੇ ਸੂਣ ਨੂੰ ਇਹ ਵੀ ਹਫ਼ਤੇ ਤੋਂ ਵੀਰੇ 8 ਦਿਨ ਜਾਨੀ 9 ਦਿਨ ਲੈ ਜੂ ਕਰਮ ਵਾਲੀ।
ਹਫ਼ਤੇ ਤੋਂ 8 ਦਿਨ ਸੂਣ ਚ ਬਾਕੀ, ਸੂਆ ਸੂੰਦੀ ਆ।
ਹਾਂਜੀ ਵੀਰੇ, ਪਲੂਣ ਸੂੰਦੀ ਆ, ਦੋ ਦੰਦ ਪੂਰੇ ਕਰਕੇ ਚੌਕ ਦੇ ਚੱਕੇ ਆ ਹਜੇ।
ਠੀਕ ਹੈ, ਕਿੰਨਾ ਨੀਅਰ ਅਬਾਊਟ ਦੁੱਧ ਰਹੂ ਇਹਦਾ ਜੀ?
ਹਾਂਜੀ ਦੁੱਧ ਵੀਰੇ ਦੇਖੋ ਪਲੂਣ ਆ, ਚੋਇਆ ਆਪਾਂ ਕਿਸੇ ਨੂੰ ਉਹਦਾ ਵੀ ਨਹੀਂ ਆਪਾਂ ਚੋਇਆਗਾ, ਉਹ ਮਾਲਕਾਂ ਦੱਸੇ ਹਿਸਾਬ ਨਾਲ, ਪਰ ਬਾਕੀ ਜਾਨਵਰ ਦੱਸ ਜਾਂਦਾ। ਜਿਵੇਂ ਆਪਾਂ ਜਿਹੜਾ ਚੀਜ਼ ਦਾ ਕਿੱਤਾ ਕਰਦੇ ਹਾਂ, ਡਾਕਟਰ ਹੁੰਦੇ ਆ ਉਹ ਨਬਜ਼ ਫੜ ਕੇ ਦੱਸ ਜਾਂਦੇ ਆ, ਪਰ ਸਾਡੇ ਫਾਰਮ ਤੇ ਸੂਬੀ ਵੀਰੇ ਅਸੀਂ ਇਹਦਾ 22 ਤੋਂ 23 ਕਿਲੋ ਚੋਲਾਂਗੇ।
ਜੈ ਗੱਲ ਆ।
ਹਾਂ, ਬਾਕੀ ਵੀਰੇ ਦੇਖੋ ਸਿਆਣਿਆਂ ਦੀ ਕਹਾਵਤ ਆ, ਜਿਹੜਾ ਦੁੱਧ ਆ ਵੀਰੇ ਦੇ ਕਰਮ ਵਾਲੀ ਦੇ ਗਊ ਮਾਤਾ ਦੇ ਜੜ ਥੱਲੇ ਹੁੰਦਾ, ਮੈਂ ਇਹਦੇ ਵੀ ਜੜ ਥੱਲੇ, ਖਾਸ ਕਰਕੇ ਗਾਂ ਦੇ ਦੁੱਧ ਜੜ ਥੱਲੇ ਜ਼ਿਆਦੇ ਆ।
ਸੋ ਜੈ ਗੱਲ ਆ।
ਹਾਂਜੀ ਬਿਲਕੁਲ ਵੀਰੇ, ਬਹੁਤ ਵੈਰਾਈਟੀਆਂ ਦਾ, ਜਿਹੜਾ ਕੋਈ ਮਰਜ਼ੀ ਪਾ ਲਓ, ਜਿੰਨਾ ਮਰਜ਼ੀ ਚੋਲੋ, ਠੀਕ ਆ, ਉਹਦਾ ਸੇਵਾ ਨੂੰ ਮੇਵਾ ਵੀਰੇ ਮਿਲਣਾ ਹੀ ਮਿਲਣਾ।
ਜਿਹੋ ਜੀ ਸਾਂਭਾਂਗੇ ਉਹੋ ਜਿਹੀ ਆਪਾਂ ਝੋਲਾ। ਜੈ ਗੱਲ ਆ।
ਹਾਂਜੀ,
ਤੇ ਤੀਜੇ ਨੰਬਰ ਤੇ ਅੱਗੇ ਬੈਠ ਦੇਖੀ ਨਾ ਖੋਲਿਆ ਵਾ।
ਕੱਢੋ ਬਾਹਰ ਵੀਰੇ।
ਸੋ ਇਹ ਸੀਗੀ ਦੂਜੇ ਨੰਬਰ ਵਾਲੀ ਬੈੜ, ਪਹਿਲਾ ਸੂਆ ਚੌਕੇ ਦੰਦ ਕੱਢਦੀ ਪਈ ਆ। ਅੱਗੇ ਆ ਗਿਆ ਤੀਜਾ ਨੰਬਰ ਬਾਈ ਜੀ, ਇਹ ਕਿਹੜਾ ਸੂਆ ਜੀ?
ਵੀਰੇ ਪਲੂਣ, ਪਲੂਣ ਸਾਡੇ ਕੋਲ ਘੱਟੋ ਘੱਟ 7-8 ਨਗ ਪਲੂਣ ਦੇ ਆ ਗਏ, ਤੇ ਇਹ ਵੀ ਵੀਰੇ ਕੋਈ 5-4 ਦਿਨ ਦੀ ਕੱਚੀ ਆ, ਜੋ ਮਾਂ ਥੋੜਾ ਸੁਬਾਹ ਦਾ ਨਮਾਉਣੇ, ਉਹ ਪੈਰਾਂ ਪੂਰਾਂ ਦੀ ਸਾਫ ਆ ਬੈਠ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ ਗੀ।
ਠੀਕ ਹੈ, ਠੀਕ ਹੈ,
ਥੋੜਾ ਜਿਹਾ ਤੜਕੇ ਦਾ ਹੰਭਿਆ ਵਾ ਮਾਲ।
ਠੀਕ ਹੈ।
ਇਹ ਵੀ ਪਲੂਣ ਆ ਦੰਦਾਂ ਦੇ ਵਿੱਚ ਆ ਵੀਰੇ।
ਪਲੂਣ ਦੰਦਾਂ ਦੇ ਵਿੱਚ, ਹਵਾਨੇ ਤੇ ਨਾੜਾ ਵੀ ਭਾਰਤ ਨਾਸੇ ਚੱਕੀ ਫਿਰਦੀ ਹੈ।
ਹਾਂਜੀ ਹਾਂ, ਚੰਗੀ ਆ ਵੀਰੇ, ਥਣ ਕੱਲਾ ਕੱਲਾ ਨਿਖਰਮਾ ਥਣ ਆ। ਤੇ ਜਦੋਂ ਵੀਰੇ ਆਪਾਂ ਅੱਗੋਂ ਬੈਠ ਲੈਣੀ ਹੁੰਦੀ ਆ ਢਿੱਲੋਂ ਸਾਹਿਬ, ਆ ਦੇਖੋ ਉਹ ਤਾਂ ਸਾਡੇ ਨੂੰ ਸਾਰੇ ਬੰਦੇ ਸਮਝਦਾਰ ਆ, ਪਰ ਅਸੀਂ ਵੀਰੇ 3-4 ਜਣੇ ਨਾਲ ਹੁੰਨੇ ਆਗੇ, ਅਸੀਂ ਅੱਗੋਂ ਬਹੁਤ ਸੋਚ ਸਮਝ ਕੇ ਲੈਣੀ ਹੁੰਦੀ ਆ।
ਠੀਕ ਹੈ, ਠੀਕ ਹੈ। ਸਾਰੀ ਸਕੈਨ ਕਰ ਦਿੰਦੇ ਆ।
ਬਿਲਕੁਲ ਸਾਰੀ ਸਕੈਨ ਕਰਕੇ ਲੈਣੀ ਹੁੰਦੀ ਵੀ ਜਿਹੜੇ ਵੀਰ ਕੋਲੇ ਆਪਣੀ ਚਲੀ ਗਈ ਕਰਮ ਵਾਲੀ, ਵੀ ਆਪਣਾ ਉਹ ਗਾਹਕ ਕਿਵੇਂ ਬਣੂਗਾ ਤੇ ਕਿੰਨੇ ਮਿੰਟਾਂ ਦੇ ਵਿੱਚ ਆਪਣਾ ਸੌਦੇ ਨੇ ਵਿਕਣਾ ਹੈਗਾ, ਇਹ ਚੀਜ਼ ਹੁੰਦੀ ਆ।
ਜੈ ਜੈ ਗੱਲ ਆ।
ਬਾਕੀ ਵੀਰੇ ਟਰਾਂਸਪੋਰਟ ਦੀ ਸੁਵਿਧਾ ਸਾਰੀ ਆ, 13 ਰੁਪਏ ਕਿਲੋਮੀਟਰ ਇਕੱਲੇ ਪੰਜਾਬ ਪੰਜਾਬ ਦਾ। ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਹੈਗੀ, ਸਵੈ ਮਸ਼ੀਨਾਂ, ਕ੍ਰੈਡਿਟ ਕਾਰਡ, ਡੈਬਿਟ ਕਾਰਡ ਤੇ ਪੇਮੈਂਟ ਚੱਕੀ ਜਾਂਦੀ ਆ। ਕੱਲਾ ਵੀਰੇ ਚੈੱਕ ਨਹੀਂ ਲੈਂਦੇਗੇ। ਕਿਸੇ ਵੀਰ ਕੋਲੇ 5-7000 ਪੇਮੈਂਟ ਘੱਟ ਵੱਧ ਉਹ ਮੇਰੇ ਗੱਡੀ ਵਾਲੇ ਵੀਰ ਨੂੰ ਫੜਾ ਸਕਦਾ ਹੈਗਾ ਜੀ।
ਅੱਗੇ 4 ਨੰਬਰ ਦੇਖੀ ਜਾਂਦੇ ਆ।
ਪਲੂਣ ਬੱਸੀ ਵੀਰੇ, ਪਲੂਣ ਬੱਸੀ, ਚਾਰ ਦੰਦ ਨੇ ਵੀ ਦੁੱਗ ਦੇ ਚੱਕ ਕੇ ਪੂਰੇ ਕਰਦੀ ਹੈ ਚੌਕ ਦੇ।
ਠੀਕ ਹੈ, ਠੀਕ ਹੈ,
ਤੇ ਬੱਸੀ ਇਹ ਆਪਣੀ ਪਿਛਲੇ ਲਾਟ ਵਾਲੀ ਬਾਕੀ ਦਾ ਕਬੂਤਰ ਦਾ ਬੱਚਾ ਹੈਗਾ।
ਠੀਕ ਹੈ।
ਤੇ ਇਹ ਬੱਸੀ ਵੀ ਵੀਰੇ ਠਰਕੀ ਬੰਦਾ ਲਿਜਾਊਗਾ, ਅੱਖਰ ਬਾਹਲੇ ਚੰਗੇ ਆ ਇਹਦੇ ਕਰਮਾਂ ਵਾਲੀ ਵੀਰੇ, ਬਾਹਲੀ ਚੰਗੀ ਆ।
ਫਿੱਟ ਫਾਟ ਲੇਵਾ ਜਾਵਾਂ।
ਦੇਖੋ ਕਿੰਨੀ ਸੁੰਦਰ ਆ, ਅਤੀਅਤ ਸੁੰਦਰ ਆ। ਜਿਹੜੇ ਵੀਰ ਨੇ ਇੱਕ ਰੱਖਣੀ ਆ ਜਾਂ ਗਾਹਾਂ ਫਾਰਮ ਦਾ ਕੰਮ ਚਲਾਉਣਾਗਾ, ਉਹ ਵੀਰ ਇਹਨੂੰ ਬੈੜ ਨੂੰ ਲਿਜਾਊਗਾ, ਖੁਸ਼ ਹੋ ਕੇ ਲੈ ਜੇ ਵੀਰੇ, ਨਜ਼ਾਰੇ ਲਿਆ ਦੂ ਦੁੱਧ ਪੱਖੋਂ ਵੀ, ਬਿਊਟੀ ਪੱਖੋਂ ਵੀ।
ਸੋ ਚੌਥੇ ਨੰਬਰ ਜਿਹੜੀ ਵੱਛੀ ਦਿਖਾਉਂਦੇ ਆ, ਪੂਰੀ ਸਾਫ ਸੁਥਰੀ, ਜਿਵੇਂ ਕੇਲਿਆਂ ਦੀ ਰੇਹੜੀ ਤੇ ਕੇਲੇ ਲੀਰ ਮਾਰ ਕੇ ਰੇਹੜੀ ਵਾਲੇ ਤੇ ਲਾਏ ਹੁੰਦੇ ਆ, ਚਣ ਕੇ ਝੱਕ ਨੂੰ ਜੀ ਕਰਦਾ ਦੇਖ ਕੇ ਖਰੀਦਦੇ ਆਪਾਂ, ਹਨਾ ਵੀ ਉਹ ਪਾ ਦਿੱਤਾ ਹਨਾ ਟੀਸੀ ਵਾਲਾ ਵੇਰਾ।
ਬਿਲਕੁਲ ਵੀਰੇ, ਜਿਹੜੇ ਕੰਨੀ ਗਏ ਜਾਂ ਤਾਹਾਂ ਟੰਗੇ ਹੁੰਦੇ ਰੱਸੀ ਤੇ ਸਾਫ਼ ਜੇ ਦੂਰੋਂ ਚਮਕਦੇ ਆ, ਇਹਨੇ ਸਾਰੀਆਂ ਬੈੜਾਂ ਚੋਂ ਐ ਚਮਕਣਾਗਾ।
ਹਾਂ, ਉਹਨਾਂ ਨੂੰ ਦੇਖ ਕੇ ਆਪਾਂ ਬ੍ਰੇਕਾਂ ਮਾਰਦੇ ਵੀ ਕੇਲੇ ਇੱਥੋਂ ਹੀ ਲੈਣੇ ਆ।
ਜਿਹੜੇ ਬੰਦੇ ਨੂੰ ਵੀਰੇ ਅਣਜਾਣ ਨੂੰ ਵੀ ਨਹੀਂ ਵੀ ਪਰਖ, ਉਹ ਵੀਰ ਵੀ ਇਹ ਬੈੜ ਤੇ ਆ ਕੇ ਖੜੂਗਾ ਵੀ ਹਾਂ ਚੀਜ਼ ਹੈਗੀ ਆ, ਸਾਫ਼ ਆ ਵੀਰੇ।
ਸਾਫ ਆ ਜਿੰਨੀ ਹੈਗੀ। ਅੱਗੇ ਆ ਗਈ 5 ਨੰਬਰ ਜੀ,
ਕੱਢ ਦਿਓ ਜੀ। ਇਹ ਵੀਰੇ ਦੂਜਾ ਸੂਆ ਸੂੰਦੀ ਹੈ
ਥੋੜੀ ਜਿਹੀ ਏਅਰ ਤੇ ਬਲੱਡ ਜਿਹੀ ਆ ਗਈ ਹਨਾ।
ਵੀਰੇ, ਐ ਸਾਈਡ ਤੇ ਬਲੱਡ ਚ ਆ ਗਈ, ਗਰਮੀ ਵਾਲੀ ਫਰਿੱਜ ਆ ਗਈ, ਗਰਮੀ ਵਾਲਾ ਤੋਹਫਾ ਘਰੂ ਬੰਦੇ ਵਾਲਾ।
ਠੀਕ ਹੈ,
ਜਿਹੜੇ ਛੋਟੇ ਬੱਚੇ ਨੇ ਵੀ ਧਾਰਾਂ ਚੋਣ ਸਿੱਖਣੀਆਂ, ਕਿਸੇ ਮੇਰੇ ਭੈਣਾਂ ਨੇ ਚੋਣ ਸਿੱਖਣੀਆਂ ਨੇ, ਉਹ ਇਹਨੂੰ ਲਿਜਾ ਸਕਦੀਆਂ ਨੇ ਵੀਰੇ।
ਠੀਕ ਹੈ,
ਦੁੱਧ ਵੀ ਜਾਣੀ ਦੀ ਇਹ ਵੀ ਦੇਖੋ ਆਪਾਂ ਚੋਈ ਤਾਂ ਨਹੀਂ ਹੁੰਦੀ ਕੋਈ ਵੀ, ਕਿਉਂ ਬਾਹਰੋਂ ਆਈ ਹੁੰਦੀ ਆ।
ਠੀਕ ਹੈ।
ਵੀਰਾਂ ਦੇ ਦੱਸਣ ਦੇ ਮੁਤਾਬਕ ਵੀਰ ਤਾਂ ਕਹਿੰਦਾ ਮੈਂ 22-23 ਕਿਲੋ ਚੋਇਆ ਪਲੂਣ ਦਾ, ਪਰ ਨਹੀਂ, ਗਲਤ ਆ ਇਹ। ਇੱਕ ਯਾਰ ਵੀਰੇ 20 ਕਿਲੋ ਦੇ ਘਰਾਂ 'ਚ ਦੇਣ ਦਾ ਹੱਕ ਬਣਦਾ ਜੇ ਕਿਸੇ ਵੀਰ ਨੇ ਚੰਗੀ ਸਾਂਭ ਲਈ।
18 ਕਿਲੋ ਵਾਲੀ ਹੈਗੀ ਆ।
ਹੈਗੀ ਆ ਵੀਰੇ।
ਠੀਕ ਹੈ, ਦਿਨ ਕੱਢਦੀ ਆ ਕੁਝ ਹਨਾ।
ਆ ਦਿਨ ਵੀਰੇ ਹਫਤਾ ਲੈ ਜੂ, ਕਿਉਂਕਿ ਵੀਰੇ ਦੇਖੋ ਜਿਹੜੇ ਵੀਰ ਪੁਰਾਣੇ ਜਿਹੜੇ ਨੂੰ ਪਤਾ ਹੀ ਆਪਾਂ ਵੀਰੇ ਅੱਗੋਂ ਸੂਈ ਵੀ ਬੜ ਮੁਫਤ ਨਹੀਂ ਲੈਂਦੇਗੇ, ਕਿਉਂਕਿ ਅੱਜ ਕੱਲ੍ਹ ਵੀਰੇ ਬਹੁਤ ਕੁਝ ਚੱਲਦਾ ਸੀ, ਕਿਸੇ ਨੂੰ ਨਿੰਦੇ ਕਰਦੇ ਨਹੀਂ ਹੁੰਦੇਗੇ।
ਠੀਕ ਹੈ, ਗੱਭਣ ਲੈਨੇ ਆ।
ਕੋਈ ਐਵੇਂ ਤੋਕੜ ਨੂੰ ਬੱਚਾ ਲਾ ਕੇ ਵੀਰੇ ਸਾਨੂੰ ਮਿਲ ਗਿਆ, ਉਹ 'ਚ ਹਲਕ ਸਾਡੀ ਹੋਣੀ ਹੈ।
ਜਾਇਜ਼ ਗੱਲ ਆ,
ਇੱਥੇ ਤੱਕ ਪਹੁੰਚਣ ਨੂੰ ਵੀਰੇ ਤੀਜੀ ਪੀੜ੍ਹੀ ਹੋ ਗਈ, ਥੱਲੇ ਆਉਣ ਨੂੰ ਦਿਨ 10 ਵੀ ਨਹੀਂ ਲੱਗਣੇ।
ਜਾਇਜ਼ ਗੱਲ ਆ।
ਹਾਂਜੀ, ਜਿਵੇਂ ਪੰਜਾਬੀ 'ਚ ਕਹਾਵਤ ਆ ਗਈ ਵੀਰੇ, ਕੰਮ ਆਪਾਂ ਥੋੜਾ ਖਾ ਲਓ, ਉਹ ਲੰਮਾ ਸਮਾਂ ਚੱਲ ਜਾਂਦਾ।
ਅੱਗੇ ਆ ਗਿਆ ਜੀ
ਜਿਵੇਂ ਆਮ ਕਹਿੰਦੇ ਆ ਵੀ ਆਂਡਾ ਖਾ ਲਓ, ਉਹ ਚੀਜ਼ ਰੱਖੀ ਹੋਈ ਮੁਰਗੀ ਨੂੰ ਰੱਖੋ, ਮੁਰਗੀ ਆਂਡੇ ਦਿੰਦੀ ਰਹੇ।
ਮੁਰਗੀ ਨਾਲ। ਜਾਇਜ਼ ਗੱਲ ਆ।
ਹਾਂਜੀ, ਸੇਵਾ ਇਹ ਵੀਰੇ ਕਾਫੀ ਕ੍ਰਾਸ ਬੈਡ ਆ ਗਈ, ਪਲੂਣ ਬੱਸੀ ਆ, ਚਾਰ ਦੰਦ ਆ।
ਅੱਗੇ ਆ ਗਿਆ 6ਵਾਂ ਨੰਬਰ ਜੀ। ਠੀਕ,
ਸਾਡਾ ਵੀਰ ਕੋਈ ਵੀ ਸਕਰੀਨਸ਼ਾਟ ਲੈ ਕੇ ਰੱਖ ਲੇ, ਕਹਿਣ ਦੀਆਂ ਗੱਲਾਂ ਨਹੀਂ ਹੋਣਗੀਆਂ। ਇੱਥੇ ਆ ਕੇ ਪਹਿਲਾਂ ਆਪਦੀ ਚੀਜ਼ ਨੂੰ ਨਿਰਖੇ ਵੀ ਜਿਹੜੀ ਚੀਜ਼ ਵੀਡੀਓ 'ਚ ਬੋਲੀ ਆ ਵੀ ਉਹ ਹੈਗੀ ਹੈਗੀ। ਇਹ ਪਲੂਣ ਬੱਸੀ ਆ ਵੀਰੇ, ਕੱਚੀ ਇਹ ਵੀ ਹਫਤੇ ਦੇ। ਨਾੜਾਂ ਦੇਖੋ ਕਿੰਨੀਆਂ ਹੈਗੀਆਂ ਚੰਗੀਆਂ ਲੱਗੀਆਂ। ਤੇ ਤਕਰੀਬਨ ਜਿਹੜਾ ਜਾਣੀ ਦੀ ਆਪਣੇ ਕੋਲ ਮਾਲ ਜ਼ਿਆਦਾ ਵੀਰੇ 20 ਕਿਲੋ ਦੇ ਲਵੇ ਤਵੇ ਵਾਲਾ ਮਾਲ ਹੀ ਹੈਗਾ।
20 ਦੀ ਐਵਰੇਜ ਹੈਗੀ ਆ ਸਾਰੇ ਦੀ।
ਹਾਂ, ਬਾਕੀ ਪਲੱਸ ਵਾਲੀਆਂ ਬੈੜਾਂ ਵੀ ਹੈਗੀਆਂ ਨੇ, ਕੀ ਕਹਿਣਾ ਦੋ ਕੁ ਬੈੜਾਂ ਕੋਈ 15 16 ਦੇ ਆਟੇ ਛੱਡਣਾ ਨਹੀਂ ਹੈ ਨਹੀਂ, ਬਾਕੀ ਵੱਡਾ ਮਾਲ ਆ।
ਅੱਗੇ
ਸਾਡਾ ਵੀਰੇ ਸਿਸਟਮ ਕੀ ਹੁੰਦਾਗਾ, ਅਸੀਂ ਜਦੋਂ ਗਾਈਆਂ ਲਿਆਉਣੇ ਢਿੱਲੋਂ ਸਾਹਿਬ ਵੀਰੇ, ਅਸੀਂ ਨਾ ਗਾਹਾਂ ਵੇਚਣ ਵਾਲਾ ਸਾਡਾ ਟੀਚਾ ਨਹੀਂ ਹੁੰਦਾ।
ਠੀਕ ਹੈ,
ਸਾਡਾ ਸਭ ਤੋਂ ਪਹਿਲਾਂ ਅਸੀਂ ਆਪਦੇ ਘਰ ਦੀ ਖਾਤਰ ਬ੍ਰੈਡ ਖਰੀਦਦੇ ਹੁੰਦੇ, ਘਰ ਦੀ ਖਾਤਰ ਆਪਾਂ ਉਹ ਖਰੀਦਾਂਗੇ ਚੰਗੀ ਸੋਚ ਸਮਝ ਕੇ ਨਿਰਖ ਨਾਲ।
ਠੀਕ ਹੈ,
ਸਾਡਾ ਵੇਚਣ ਵਾਲਾ ਸਿਸਟਮ ਬਾਅਦ ਚੋਂ, ਜਦੋਂ ਆਪਾਂ ਵੇਚਣ ਵਾਲਾ ਸਿਸਟਮ ਤੇ ਖਰੀਦ ਲਾਂਗੇ ਵੀਰੇ, ਉੱਥੇ ਵਪਾਰ ਫੇਰ ਹੋ ਜਾਂਦਾ।
ਜਾਇਜ਼ ਗੱਲ ਆ।
ਹਾਂਜੀ,
ਅੱਗੇ ਆ ਗਈ 7 ਨੰਬਰ ਜੀ।
7 ਨੰਬਰ ਵੀਰੇ, ਇਹ ਵੀਰੇ ਦੂਜਾ ਸੂਆ ਸੂੰਦੀ ਆ, ਸੂਣ ਨੂੰ 5 ਦਿਨ ਲੈ ਜੂਗੀ ਤੇ ਨਿਖਰੂ ਇਹ ਵੀ ਚੰਗੀ ਬੈੜ।
ਠੀਕ ਹੈ,
ਥੋੜੀ ਜੀ ਭਲਾ ਭਲਾ ਪਾਤੀਆਂ ਕਰਮਾਂ ਨੇ, ਚਲੋ ਗੱਡੀ ਗੁੱਡੀ ਚ ਪਾਉਣ ਨਾਲ ਪਾ ਜਾਂਦੀ ਆ, ਤੇ ਬਰੀਕੀਆਂ ਚੰਗੀਆਂ ਨੇ, ਦੁੱਧ ਸੋਹਣਾ ਪਾ ਜੂ, ਸਾਫ ਸੁਥਰੀ ਵੀਰ ਜੀ।
ਦੂਜਾ ਸੂਆ ਸੂੰਦੀ ਆ, ਸਾਫ ਸੁਥਰੀ ਆ। ਠੀਕ ਹੈ, ਚੰਗਾ ਦੁੱਧ ਪਾ ਦੂ। 7ਵੇਂ ਨੰਬਰ ਤੇ ਆ ਗਈ।
ਹਾਂਜੀ ਹਾਂਜੀ ਵੀਰੇ,
ਕੱਦ ਬੈੱਡ ਪ੍ਰਿੰਟ ਪ੍ਰਿੰਟ ਵੱਛੀ ਦੇ ਬਹੁਤ ਜ਼ਿਆਦਾ ਚੰਗੇ ਆ।
ਹਾਂਜੀ
ਜਿੰਦ ਜਾਨ ਦੇਖੋ, ਕੁਆਲਿਟੀ ਕੂਲਟੀ ਦੇਖੋ ਇਹਦੀ, ਪੂਰੀ ਸਾਫ ਸੁਥਰੀ ਆ।
ਹਾਂਜੀ,
ਸਾਡੇ ਫਾਰਮ ਤੇ ਕਿਸੇ ਵੀ ਵੀਰ ਨੇ ਆਉਣਾ, ਚਲੋ ਯਾਨੀ 50 ਤੋਂ ਭਾਅ ਚੱਲ ਕੇ ਆਪਣਾ 85 ਤੱਕ ਆ, ਤੇ ਆਹ ਤਕਰੀਬਨ ਤਿੰਨ ਸੌਦੇ ਸਾਡੇ ਬਾਹਰ ਵੀ ਹੈਗੇ, ਜਰਸੀ ਦਾ ਲੱਖ ਤੋਂ ਵੀ ਬਾਹਰ ਆ ਗਈ।
ਠੀਕ ਹੈ।
ਤੇ ਜ਼ਿਆਦੇ ਸੌਦੇ ਸਾਡੇ 60 ਤੋਂ 80 ਵਾਲੇ ਆ।
ਠੀਕ ਹੈ।
60 ਤੋਂ 80 ਦਾ ਵੀਰ ਨੇ ਭਾਅ ਲਾਉਣਾਗਾ, ਵੀਰ ਬੇਚਿੰਤ ਹੋ ਕੇ ਆਵੇ ਵੀਰੇ। ਇਹਦੇ ਵਿੱਚ 17 ਕਿਲੋ ਦੁੱਧ ਤੋਂ ਲੈ ਕੇ ਜਾਣੀ ਦੀ 25 ਕਿਲੋ ਤੱਕ ਦੁੱਧ ਬੜੀ ਵੀਰ ਨੂੰ ਬੈਠ ਦੇਣ ਵਾਲੀ ਮਿਲ ਜੂਗੀ ਦੁੱਧ।
ਇੰਨੇ ਭਾਅ ਦੇ ਵਿੱਚ?
ਹਾਂ, ਇੰਨੇ ਚ ਮਿਲ ਜੂ। ਬਾਕੀ ਵੀਰੇ ਅੱਜ ਹੈਗੀ ਗਰਮੀ, ਕਿਉਂਕਿ ਹਰ ਇੱਕ ਬੈੜ 2-4 ਕਿਲੋ ਦੁੱਧ ਵੀਰੇ ਘੱਟ ਦਿੰਦੀ ਹੈ ਘਰੇ ਵੀ, ਚਾਹੇ ਆਪਦੇ ਵੀਰੋਂ, ਹਰ ਇੱਕ ਨੂੰ ਪਤਾ ਹੀ ਹੈ, ਜਿਹੜਾ ਸਮਝਦਾਰ ਵੀਰ ਆ ਵੀਰੇ ਨੂੰ ਪਤਾ ਹੀ ਆ। ਬਾਕੀ ਆਪਾਂ ਇੱਕ ਚੱਲਦੀ ਪਹਿਲੇ ਹੀ ਵੀਡੀਓ 'ਚ ਆਪਾਂ ਬੇਨਤੀ ਕਰ ਦੇਣੇ ਆ, ਕਿਉਂਕਿ ਵੀਰੇ ਆਪਾਂ ਜਿਹੜਾ ਮਾਲ ਇਹ ਲੈਂਦੇ ਆ ਸਾਰਾ ਬਾਹਰੋਂ ਆਉਂਦਾ, ਮੇਰਾ ਕੋਈ ਆਪਦੇ ਫਾਰਮ ਦਾ ਮਾਲ ਨਹੀਂ, ਨਾ ਆਪਣੀ ਕੋਈ ਘਰੇ ਬਣਾਈ ਵੀ ਆ। ਅਸੀਂ ਵੀ ਦੇਖ ਕੇ ਨਿਰਖ ਪਰਖ ਨਾਲ ਲਿਆਉਣੇ ਆ। ਕੋਈ ਵੀ ਵੀਰ ਨੇ ਲਿਆਣੀ ਆ ਜੀ, ਦੇਖ ਕੇ ਨਿਰਖ ਪਰਖ ਨਾਲ ਲੈ ਕੇ ਜਾਵੇ ਵੀਰੇ। ਸਾਹ ਵਾਲੀ ਚੀਜ਼ ਹੁੰਦੀ, ਬਾਅਦ 'ਚ ਉਹਦਾ ਲਾਂਭਾ ਕੋਈ ਨਹੀਂ ਹੁੰਦਾਗਾ। ਸਾਡਾ ਸਿਰਫ ਇੱਕ ਚੀਜ਼ ਦੀ ਗਾਰੰਟੀ ਹੁੰਦੀ ਆ, ਬੈੜ ਗੱਭਣ ਦੀ ਗਾਰੰਟੀ ਆ ਵੀ ਪੇਟ 'ਚ ਇਹਦੇ ਬੱਚਾ ਹੈਗਾ।
ਜਾਇਜ਼ ਗੱਲ।
ਜਿਹੜੀ ਬੈੜ ਦੇਤੀ ਵੀ ਉਹ ਹਫਤਾ ਕਹਿ ਕੇ ਦੇਤੀ, ਉਹ 4 ਦਿਨ 'ਚ ਵੀ ਸੂ ਸਕਦਾ, ਉਹ 12 ਵੀ ਲੈ ਜੂ। ਇਹ ਨਹੀਂ ਗੱਲ ਵੀ ਹਫਤਾ ਕਹਿ ਕੇ ਦੇਤੀ ਮਹੀਨਾ ਲੈ ਜੂ, ਉਹ ਚੀਜ਼ ਲਈ ਵੀ ਬੈਠੇ ਆ।
ਦੋ ਚਾਰ
ਇਹ ਦੋ ਤਿੰਨ ਗੱਲਾਂ ਲਈ ਬੈਠੇ ਆਂਗੇ।
ਜਾਇਜ਼ ਗੱਲ।
ਹੋਰ ਆਪਾਂ ਵੀਰੇ ਜਾਂ ਕੋਈ ਬੰਦਾ ਕਹਿੰਦਾ ਦੁੱਧ ਦੇਖੋ ਵੀਰੇ, ਦੁੱਧ ਵੀ ਸੇਵਾ ਦਾ ਹੁੰਦਾਗਾ।
ਕੋਈ ਜਾ ਕੇ ਬਿਮਾਰ ਹੋ ਗਈ,
ਹਾਂ, ਥਣ ਆਪਦਾ ਬੰਦਾ ਪਾਸ ਕਰਕੇ ਲਿਜਾਵੇ, ਆਨਲਾਈਨ ਚੀਜ਼ ਤੋਂ ਵੀਰ ਬਚ ਜਾਣ, ਕਿਉਂਕਿ ਆਪਣਾ YouTube channel ਦੀਆਂ ਵੀਰੇ ਹੁਣ ਸਾਰਿਆਂ ਦੀਆਂ ਚੜ੍ਹਾਈਆਂ ਨੇ।
ਜਾਇਜ਼ ਗੱਲ।
ਇਹ 5 ਸਾਲ 4-5 ਸਾਲ ਤੋਂ ਆਪਣਾ ਰਿਕਾਰਡ ਪੈਦਾ ਹੋਇਆ ਵਾ। ਮੈਂ ਨਹੀਂ ਕਹਿੰਦਾ ਵੀ ਆਪਣੇ ਇਹ ਚੀਜ਼ ਨੂੰ ਧੱਬਾ ਲੱਗੇ, ਕਿ ਆਨਲਾਈਨ ਸੌਦੇ ਤੋਂ ਵੀਰ ਬਣ ਕੇ ਵੀਰ ਸਾਰੇ ਬਚਣ। ਜਦੋਂ ਆਨਲਾਈਨ ਸੌਦਾ ਲਾਉਣਾ ਵੀਰੇ, ਕੁਛ ਵੀਰ ਜਾਣੀ ਚੈਨਲ ਵਾਲੇ ਆਰੇ ਚੱਕੀ ਬੈਠੇ ਨੇ, ਨਾਂ ਨਹੀਂ ਅਸੀਂ ਲੈਂਦੇ ਕਿਸੇ ਦਾ, ਉੱਥੇ ਫਿਰ ਆਪਣੇ ਇਹ ਚੀਜ਼ ਨੂੰ ਧੱਬਾ ਲੱਗੂਗਾ।
ਠੀਕ ਹੈ।
ਆਪਾਂ ਵੀਰੇ ਚੀਜ਼ ਜਿਹੜੀ ਆਨਲਾਈਨ YouTube ਹੈ 100 ਸਾਲ ਚਲਾਉਣਾ। ਹਾਂਜੀ, ਇਹ ਤੋਰੋ।
ਅੱਗੇ ਆ ਗਈ ਜੀ ਇਹ ਥੋੜਾ ਜਿਹਾ ਕ੍ਰਾਸ।
ਇਹ ਵੀਰੇ ਪਲੂਣ ਬੱਸੀ ਚਾਰ ਦੰਦ।
ਠੀਕ ਹੈ।
ਹਾਂਜੀ,
ਤੇ ਚਾਰ ਦੰਦ ਪਲੂਣ, ਪਹਿਲਾ ਸੂਆ।
ਹਾਂ, ਇਹ 'ਚ ਤਿੰਨ ਕ੍ਰਾਸ ਆ ਵੀਰ ਜੀ। ਇਹ 'ਚ ਜਰਸੀ ਦਾ ਵੀ ਹੈਗਾ, ਹੋਸਟਨ ਦਾ ਕ੍ਰਾਸ ਵੀ ਹੈਗਾਗਾ ਵੀਰੇ, ਤੇ ਤਿੰਨ ਕ੍ਰਾਸ ਆ ਕੇ ਨਾਲ ਤੁਸੀਂ ਇਹਦੇ ਵਿੱਚ ਐਰ ਸੈਰ ਦਾ ਮੰਨ ਲਓ ਜੀ,
ਠੀਕ ਹੈ। ਮੱਕੀ, ਚਰੀ, ਬਾਜਰਾ ਸਾਰਾ ਕੁਝ ਹੀ ਹੈ।
ਸਾਰਾ ਕੁਝ ਤਿੰਨੇ ਆਈਟਮਾਂ ਆ ਗਈਆਂ। ਤੇ ਥਣ ਦੇਖੋ ਕੱਲਾ ਕੱਲਾ, ਥੱਲੇ ਦੇਸੀ ਮਖਿਆਲ ਲੱਗਿਆਗਾ, ਤੇ ਦੁੱਧ ਵੀਰੇ ਇਹ ਵੀ ਸੋਹਣਾ ਪਾਜੂ, ਫੈਟ ਵਾਲਾ ਪਾਊ ਵੀਰੇ, ਫੈਟ ਵਾਲਾ ਪਾਊ, ਗਰਮੀ ਵਾਲਾ ਤੋਹਫਾ ਹੈਗਾ ਵੀਰੇ।
ਠੀਕ ਹੈ। ਤੇ ਫੈਟ ਵਾਲਾ ਪਾਊਗੀ। ਸੋ ਮੁਕਾਬਲਾ ਮੱਝ ਨਾਲ ਕਰਨਾ ਇਹਨੇ।
ਥਣ ਬਹੁਤ ਸੋਹਣਾ ਲੱਗਿਆ, ਗੋਲ ਪਈ ਆ ਵੀਰੇ ਆਪਣੀਆਂ ਸਰਾਣੇ ਨੂੰ।
ਜਾਇਜ਼ ਗੱਲ ਆ।
ਹਾਂਜੀ,
ਸੋ ਮੱਝ ਨਾਲ ਮੁਕਾਬਲਾ ਕਰਨਾ ਇਹਨੇ ਜਮਾ ਕਿਆ ਬਾਤ ਆ।
ਬਿਲਕੁਲ ਕਰਨਾ ਵੀਰੇ, ਬਿਲਕੁਲ ਕਰਨਾਗਾ। ਆ ਕਰ ਦਿਓ ਜੀ।
ਅੱਗੇ ਆ ਗਈ ਆਪਣੀ ਦੂਜੀ।
ਐਰ ਸੈਰ ਦੀ ਐਰ ਸੈਰ ਆ ਗਈ, ਦੂਜਾ ਸੂਆ ਵੀਰੇ ਸੂੰਦੀ ਆ, ਹਫਤਾ ਲਊਗੀ ਕਰਮਾਂ ਵਾਲੀ।
ਠੀਕ ਹੈ। ਇੱਕ ਹਫ਼ਤਾ ਬਾਕੀ ਹੈ ਨਾ?
ਹਾਂ, ਇੱਕ ਹਫਤਾ ਬਾਕੀ ਆ ਜੀ। ਵਿੱਚ ਵੀਰ ਕਹਿੰਦਾ ਵੀਰੇ ਤੁਸੀਂ ਵੀਡੀਓ ਦੇ ਵਿੱਚ ਨਹੀਂ ਮੁੱਲ ਕਰਦੇ, ਕਿਉਂਕਿ ਵੀਰੇ ਸਾਡੇ ਕੋਲੋਂ ਵਿੱਚ ਨਾ ਵਪਾਰੀ ਵੀਰ ਲੈ ਜਾਂਦੇ ਆ।
ਠੀਕ ਹੈ।
ਫਿਰ ਜੇ ਆਪਾਂ ਵੀਡੀਓ 'ਚ ਅਸੀਂ ਤਾਂ ਵੀਰੇ 300 ਗਾਂ ਵੇਚਣੀ ਆ ਮਹੀਨੇ ਦੀ, ਜਿਹੜੇ ਵੀਰ ਆਪਣੇ ਨਵਾਂ ਕੰਮ ਕਰਦੇ ਉਹਨਾਂ ਨੇ ਮਹੀਨੇ ਦੀਆਂ 5-4 ਵੇਚਣੀਆਂ ਵੀਰੇ, ਫਿਰ ਉੱਥੇ ਆਪਾਂ ਬੈੜ ਨੰਗੀ ਨਹੀਂ ਕਰ ਸਕਦੇ, ਉਹਨਾਂ ਨੇ ਜ਼ਿਆਦਾ ਕਮਾਉਣੇ ਹੁੰਦੇ ਆ।
ਜਾਇਜ਼ ਗੱਲ ਆ।
ਸੋ ਦੇਖੋ ਕੱਦ ਬੈੱਡ ਬਹੁਤ ਚੰਗਾ,
ਇਹਦੇ ਨਾੜਾਂ ਦੇਖੋ ਵੀਰੇ, ਲੈ ਕੇ ਰੋਕ ਲਓ ਸਰਪੰਚ ਸਾਹਿਬ।
ਸਾਫ ਸੁਥਰੀ ਆ ਪੂਰੀ ਹਨਾ।
ਹਾਂਜੀ, ਨਾੜਾਂ ਦੇਖੋ ਵੀਰੇ ਕਿੰਨੀਆਂ ਨੇ ਕਰਮ ਵਾਲੀ ਦੇ, ਬਾਹਲੀ ਚੰਗੀ ਆ ਦੇਖੋ।
ਠੀਕ ਹੈ। ਕਿੰਨਾ ਦੁੱਧ ਮੰਨ ਕੇ ਲੈਵੇ ਬੰਦਾ ਇਹਨੂੰ ਜੀ?
ਦੁੱਧ ਵੀਰੇ ਜ਼ਿਆਦੇ ਨਾ ਮੰਨੇ, 18 ਕਿਲੋ ਮੰਨ ਲੇ, ਇਹ ਪਲੱਸ ਕਰ ਸਕਦੀ ਹੈ।
ਪਰ ਹੈ ਫੈਟ ਵਾਲੇ ਜਮਾ ਹਨਾ।
ਹਾਂ, ਬਾਕੀ ਇਹ ਨਹੀਂ ਗੱਲ ਵੀ ਮੇਰਾ ਇਹ ਚ ਤੋਲ ਕੇ ਪਾਇਆ ਵਾ ਦੁੱਧ, ਫੇਰ ਦੱਸਦਾ ਦੁੱਧ ਪੁੱਤ ਕਰਮਾਂ ਦਾ।
ਠੀਕ ਆ,
ਹਾਂਜੀ, ਇਹ ਚੀਜ਼ ਹੁੰਦੀ ਆ, ਸੇਵਾ ਦਾ ਹੁੰਦਾ ਵੀਰੇ। ਇਹ ਜਿਹੜੀ ਗਊ ਮਾਤਾ ਨੇ ਇਹੋ ਜਿਹੀਆਂ ਕਰਮ ਵਾਲੀਆਂ, ਇਹਨਾਂ ਦਾ ਪਤਾ ਨਹੀਂ ਲੱਗਦਾ ਵੀਰੇ, ਇਹ ਤਾਂ ਪਿਓ ਪੁੱਤ ਨੂੰ ਝੂਠੇ ਕਰ ਦਿੰਦੀਆਂ ਕਰਮ ਵਾਲੀਆਂ। ਹਾਂ, ਇਹਦੀ ਕੋਈ ਸਮਝ ਨਹੀਂ ਆਉਂਦੀ, ਮੈਂ ਇਹਦੀ ਸਮਝ ਆ ਜੂਗੀ, ਮੈਨੂੰ ਤਾਂ ਆਈ ਨਹੀਂ ਵੀਰੇ ਇਹਨਾਂ ਦੀ ਸਮਝ।
ਜਾਇਜ਼ ਗੱਲ ਆ ਜਮਾ। ਸੋ ਦੇਖੋ ਬੈੜ ਸਾਫ ਸੁਥਰੀ, ਐਰ ਸ਼ਹਿਰ ਦਿਖਾ ਦਈਏ ਆਪਾਂ, ਸਾਰੇ ਭਾਂਤਾ ਮਾਲ ਆ ਜਮਾ।
ਹਾਂਜੀ,
ਸੋ ਕੁੜਤੇ ਪਜਾਮੇ ਤੋਂ ਲੈ ਕੇ ਕੋਟ ਪੈਂਟ ਤੱਕ ਦਾ ਕੱਪੜਾ ਇੱਥੇ ਮਿਲੂਗਾ। ਉਹ ਆਪਣੇ ਡਿਪੈਂਡ ਕਰਨਾ ਕਿ ਆਪਾਂ ਕਿਹੋ ਜੀ ਕਿੰਨੀ ਕੁ ਪੇਮੈਂਟ ਲਾਉਣੀ ਹੈ, ਆਪਣੀ ਜੇਬ ਦੇ ਹਿਸਾਬ ਨਾਲ ਤੁਹਾਨੂੰ ਸਾਰਾ ਕੁਝ ਸੌਦਾ ਮਿਲੂਗਾ ਜੀ।
ਸਾਡੇ ਫਾਰਮ ਦੇ ਵੀਰੇ ਜਿਹੜਾ ਬੰਦਾ ਆ ਜੇ, ਪਰਖੂ ਬੰਦਾ ਆਉਂਦਾ, ਉਹ ਖਾਲੀ ਨਹੀਂ ਮੁੜਦਾ, ਉਹ ਚੀਜ਼ ਲੈ ਕੇ ਮੁੜਦਾ।
ਠੀਕ ਹੈ ਜੀ,
ਜੇ ਕੋਈ ਅਣਜਾਣ ਬੰਦਾ ਆ ਜਾਏ ਉਹ ਵੱਖਰੀ ਗੱਲ ਆ। ਮੈਂ ਤਾਂ ਇਹ ਕਹਿੰਦਾ ਵੀਰੇ ਅਣਜਾਣ ਬੰਦਾ ਆਓ ਨਾ, ਪਰਖੂ ਬੰਦਾ ਉਹ ਦੇਖ ਕੇ ਨਿਰਖ ਪਰਖ ਨਾ ਲਓ ਵੀਰੇ, 100 ਦਾ ਨੋਟ ਬਹੁਤ ਔਖਾ ਬਣਦਾ। ਮੈਂ ਆਪਦੇ ਆਪ ਨੂੰ ਕਿਹਾ, ਮੈਂ ਵੀ ਵਪਾਰੀ ਆ, ਮੈਂ ਦੁੱਧ ਧੋਤਾ ਨਹੀਂ।
ਜਾਇਜ਼ ਗੱਲ ਆ,
ਕੁਦਰਤੀ ਕਈ ਵਾਰੀ ਮੇਰੇ ਮਨ 'ਚ ਵੀ ਖੋਟ ਪੈ ਸਕਦੀ ਹੈ। ਮੈਂ ਬਾਰ-ਬਾਰ ਇਹੀ ਗੱਲਾਂ ਕਹਿਣਾ, ਆਨਲਾਈਨ ਤੋਂ ਬਚੋ, ਚੀਜ਼ ਲੈਣੀ ਵੀਰੇ ਦੇਖ ਕੇ ਨਿਰਖ ਪਰਖ ਨਾ ਲਓ, ਗੇਟੋਂ ਬਾਹਰ ਕੋਈ ਗਾਰੰਟੀ ਨਹੀਂ ਹੁੰਦੀ।
ਜਾਇਜ਼ ਗੱਲ ਆ। ਤੇ ਅੱਗੇ ਬਾਈ ਜੀ ਆਪਾਂ ਦੇਖੀ ਜਾਂਦੇ ਆ ਇਹ ਜਰਸੀ ਹਨਾ।
ਹਾਂ ਵੀਰੇ, ਜਰਸੀ ਜੇ ਸਾਹੀਵਾਲ ਦਾ ਕ੍ਰਾਸ ਆ ਤੇ ਠੰਡੀ ਸੀਲ ਬੜੀ ਆ ਪੁੱਤ ਦੇ ਦੀ, ਠੰਡੀ ਸੀਲ ਬਹੁਤ ਆ ਗਈ, ਸੂਆ ਪਹਿਲਾਂ ਹੀ ਆ ਤੇ ਦੁੱਧ ਇਹ ਵੀ 18 ਕਿਲੋ ਦੇ ਘਰਾਂ ਵਾਲੀ ਪੋਲੇ ਹੱਥ ਨਾਲ ਹੈਗੀ ਆ ਵੀਰੇ।
ਠੀਕ ਹੈ, ਠੀਕ ਹੈ। ਤੇ ਹੈ ਫੈਟ ਵਾਲਾ ਹੀ ਜਮਾ।
ਫੈਟ ਵਾਲਾ, ਫੈਟ ਵਾਲਾ।
ਸੋ ਫਿਰ ਆ ਜਿਹੜੀ ਆਪਾਂ ਤੁਹਾਨੂੰ ਚੀਜ਼ ਦਿਖਾਈ ਜਾਂਦੇ ਜਰਸੀ ਤੇ ਸਾਹੀਵਾਲ, ਸਾਹੀਵਾਲ ਦਾ ਦੁੱਧ ਵੀ ਸੰਘਣਾ ਹੁੰਦਾ, ਜਰਸੀ ਦਾ ਵੀ ਸੰਘਣਾ ਹੁੰਦਾ। ਤੇ ਜਿਵੇਂ ਕਹਿੰਦਾ ਸੱਪ ਨੂੰ ਸੱਪ ਲੜੇ, ਜ਼ਹਿਰ ਕਿਹਨੂੰ ਚੜੇ, ਸਾਰਾ ਕੁਝ ਮੇਲ ਵਿੱਚ ਆ ਗਿਆ ਇਹਦੇ ਜਮਾ।
ਹਾਂ, ਕੱਲੀ ਉਹ ਸਿਰੇ ਵਾਲੀ ਗਾਂ ਦਾ ਨਾ ਵੀਰ ਸੋਚ ਲੈਣ ਵੀ ਉੱਥੋਂ ਹੀ ਵੀਡੀਓ ਕੱਟਦੇ ਆ, ਵੀਡੀਓ ਸਾਰੀ ਦੇਖਣ ਵੀ ਕੱਲੀ ਉਹ ਲੱਖ ਤੋਂ ਬਾਹਰ ਆ ਵੀਰ, ਉਹ ਤਾਂ 24 ਕੈਰਟ ਆ, ਉਹ ਤਾਂ ਇੱਕ ਤਰ੍ਹਾਂ ਦਾ ਡਾਇਮੰਡ ਆ ਗਿਆ।
ਜਾਇਜ਼ ਗੱਲ ਆ,
ਤੇ ਇਹ ਭਾਅ ਛੋਟੇ ਨੇ, ਇਹ ਛੋਟੇ ਭਾਵਾਂ 'ਚ ਦੇਵਾਂਗੇ।
ਜਾਇਜ਼ ਗੱਲ ਆ,
ਹਾਂ, ਬਾਕੀ ਸੇ ਜਦੋਂ ਵੀਰ ਆਊਗਾ ਇੱਥੇ ਰਿਜ਼ਲਟ ਮਿਲੂਗਾ। ਖਾਲੀ ਵੀਰੇ ਅੱਜ ਤੱਕ ਸਾਡੇ ਫਾਰਮ 'ਚੋਂ ਕੋਈ ਮੁੜਿਆ ਨਹੀਂਗਾ।
ਜਾਇਜ਼ ਗੱਲ।
ਹਾਂਜੀ ਹਾਂਜੀ, ਸੋਨਾਲੀਕਾ ਦੇ ਭਾਅ ਮਿਲੂਗਾ।
ਸਵਰਾਜ ਸਵਰਾਜ ਦੇ ਭਾਅ ਮਿਲੂ, ਸੋਨਾਲੀਕਾ ਸੋਨਾਲੀਕਾ ਦੇ ਭਾਅ। ਅੱਗੇ ਫਿਰ ਡੱਬੀ ਵੱਛੀ ਆ ਗਈ ਜੀ।
ਭਾਅ ਵੀ ਮੇਰੇ ਤੇ ਫਾਈਲ ਖਰਚਾ ਨਹੀਂ ਪਾਉਂਦੇ ਪਰ ਆਪਾਂ ਵੀ 35,000 ਫਾਈਲ ਖਰਚਾ ਪੈ ਗਿਆ, ਫਾਈਲ ਖਰਚਾ ਫ੍ਰੀ ਆ।
ਜਾਇਜ਼ ਗੱਲ ਆ, ਜਾਇਜ਼ ਗੱਲ ਆ, ਕੋਈ ਖਰਚਾ ਨਹੀਂ ਪੈਣਾ ਉਹ।
ਹਾਂਜੀ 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 ਹਾਂਜੀ।
ਜਿਹੜੇ ਪਏ ਡੱਬੀ ਵੱਛੀ ਦੇਖੀ ਜਾਂਦੇ ਆ ਜੀ, ਪਲੂਣ ਵੱਛੀ ਸੂੰਦੀ ਪਈ ਹੈ।
ਇਹ ਵੀਰੇ ਪਲੂਣ ਆ। ਹਾਂਜੀ, ਪਲੂਣ ਆ, 5 ਤੋਂ 7 ਦਿਨ ਪਾ ਜੂਗੀ ਤੇ ਦੁੱਧ ਇਹ ਵੀ ਸੋਹਣਾ ਪਾ ਜੂਗੀ। ਬਾਕੀ ਵੀਰੇ ਇਹਦੇ ਅੱਖਰਾਂ ਨੇ ਦੁੱਧ ਪਾਉਣਾ ਹੈਗਾ ਕਰਮ ਵਾਲੀ ਨੇ।
ਜਾਇਜ਼ ਗੱਲ ਆ, ਕੁਝ ਕੁ ਦਿਨ ਸੂਣ ਚ ਬਾਕੀ ਹਨਾ।
ਹਾਂਜੀ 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 ਵੀਰ ਜੀ।
ਤੇ ਜਿਹੜੀਆਂ ਅੱਗੇ ਪਈ ਬੜਾ ਅੰਦਰ ਦੇਖੀ ਜਾਂਦੇ ਜੀ।
ਆ ਵੀਰੇ ਆਪਾਂ ਤੋਰਦੇ ਨਹੀਂ, ਵੀਡੀਓ ਲੰਮੀ ਹੋ ਜੂਗੀ। ਤੇ ਆਪਣੇ ਬਹਿਣਾ ਪੰਜ ਹੋਰ ਵੀ ਆਉਣ ਵਾਲੀਆਂ ਨੇ, ਟੋਟਲ 25। ਅੱਜ ਵੀਰ ਕੋਈ ਨਾ ਆਵੇ ਖਾਲੀ ਮੁੜੂਗਾ।
ਠੀਕ ਹੈ,
ਹਾਂ, ਕਿਉਂਕਿ ਅੱਜ ਵੀਰੇ ਮਾਲ ਹੰਬਿਆ ਵਾ, ਮੈਂ ਵੀ ਕਿਤੇ ਜਾਣਾਗਾ। ਕੱਲ ਨੂੰ ਤੁਹਾਡੇ ਕੋਲ ਇਹ ਨਾ ਸੋਚੇ ਵੀ 25 ਨੇ, 7 ਵਜੇ ਤੋਂ ਵੀਰੇ ਲੈ ਕੇ 12 ਵਜੇ ਤੱਕ ਕੰਮ ਚੱਲਦਾ ਹੁੰਦਾ।
ਠੀਕ ਹੈ,
ਸਵੇਰ ਸਵੇਰ ਹੀ ਸਾਡੇ ਕੋਲ ਆਉਣ ਚ ਫਾਇਦਾ ਹੈਗਾ।
ਠੀਕ ਹੈ।
ਜਿਹੜਾ ਸਵੇਰ ਵੀਰ ਆਊਗਾ 10,000 ਰੁਪਏ ਜੇਬ ਚ ਬਚਤ ਦਾ ਪਾ ਕੇ ਲੈ ਕੇ ਜਾਊਗਾ।
ਜਿਹੜੀ ਇਹ ਬੈਠ ਦੇਖਦੇ ਆ।
ਹਾਂ ਵੀਰੇ, ਦੂਜਾ ਸੂਆ ਸੂੰਦੀ ਆ, ਹਫਤੇ ਦੀ ਕੱਚੀ ਆ, ਹੈ ਚੰਗੀ ਆ, ਵੱਡੇ ਕੱਦ ਵੇਲ ਦੇ ਵਿੱਚ ਆ, 20 ਕਿਲੋ ਤੋਂ ਬਾਹਰ ਵਾਲੀ ਹੈਗੀ ਆ ਵੀਰੇ।
ਠੀਕ ਹੈ, ਠੀਕ ਹੈ। ਅੱਗੇ ਵੱਛੀ ਦੇਖਦੇ ਆ।
ਹਾਂ ਵੀਰੇ, ਪਲੂਣ ਵੱਛੀ ਆ ਗਈ ਆ, ਪਲੂਣ ਵੱਛੀ ਆ ਗਈ ਆ ਕਰਮ ਵਾਲੀ, ਤੇ ਇਹ 10 ਦਿਨ ਲੈ ਜੂਗੀ।
ਠੀਕ ਹੈ,
ਦੇਖੋ ਕੀ ਨਿਖਰਦੀ ਆ ਹਨਾ।
ਕੱਦ ਕਾਠ ਵਾਲੀ ਹੈ ਹਨਾ।
ਕੱਦ ਕਾਠ ਦੁੱਧ ਦਾ 20 ਦੇ ਘਰਾਂ ਦੇਣਾ ਹੱਕ ਬਣਦਾ, ਨਿੱਕਾ ਮੂੰਹ ਬਰੀਡ ਨੇ ਦੇਣਾ ਗਾ।
ਅੱਗੇ ਇਹ ਦੇਖੀ ਜਾਂਦੇ।
ਤੇ ਇਹ ਵੈੜ ਵੀਰੇ ਦੂਜਾ ਸੂਆ ਹੈਗੀ, ਮੂੰਹੋਂ ਚਾਰ ਦੰਦੀ ਆ, ਹੋ ਸਕਦਾ ਅੱਜ ਰਾਤ ਨੂੰ ਬੱਚਾ ਧਰ ਦੇ।
ਠੀਕ ਹੈ।
ਤੇ ਨਾਲ ਦੀ ਵੈੜ ਵੀਰੇ ਤੀਜਾ ਸੂਆ, ਵਿੱਚ ਕਹਿਣਗੇ ਵਪਾਰੀਆਂ ਦੇ ਘਰੇ ਪਹਿਲਾ ਦੂਜਾ ਜੰਮਦੀਆਂ ਵੀਰੇ, ਤੀਜਾ ਸੂਆ।
ਸੂਈ ਹੋਈ ਹੈ?
ਸੂਈ ਹੋਈ ਆ ਵੀਰੇ, ਸੂਈ ਗੱਲ ਆ ਤੇ ਬੌਲਾ ਬਹੁਤ ਸੋਹਣਾ ਕੱਢਿਆ ਹੈਗਾ। ਬੌਲਾ ਹੋਵੇ ਥੱਲੇ ਮੇਰੇ ਹਿਸਾਬ ਨਾਲ 16 ਤੋਂ 17 ਕਿਲੋ ਜੀ।
ਠੀਕ ਹੈ, ਹੈਗਾ ਥੱਲੇ।
ਹਾਂਜੀ, ਤਾਜੀ ਸੂਈ।
ਤੇ ਇੱਧਰ ਆਪਾਂ ਜਰਸੀ ਦੇਖੀ ਜਾਂਦੇ ਖੜੀ।
ਹਾਂ ਵੀਰੇ, ਤਾਜੀ ਸੂਈ ਆ, ਤਾਜੀ ਸੂਈ ਆ ਕਰਮ ਵਾਲੀ, ਤਾਜੀ ਸੂਈ ਹੈਗੀ, ਜੇਰ ਜੂਰੇ ਦੀ ਓਕੇ ਗਾਰੰਟੀ ਹੈਗੀ ਤੇ ਚੋਣ ਚਾਣ ਬੜਾ ਵੀਰੇ ਆ।
ਠੀਕ ਹੈ, ਠੀਕ ਹੈ। ਕੱਦ ਬੈੱਡ ਵਾਲੇ ਪੂਰੀ ਹਨਾ?
ਹਾਂਜੀ ਹਾਂਜੀ, ਥੋੜਾ ਬੱਚੇ ਦਾ ਕਰਕੇ ਕਰਦੀ ਆ ਵੀਰੇ।
ਕੱਦ ਬੈੱਡ ਵਾਲੀ ਪੂਰੀ ਜਿੰਦ ਜਾਨ ਵਾਲੀ ਆ। ਬੱਚਾ ਪਾਸੇ ਖੜਾ ਇਹਦਾ ਹਨਾ?
ਹਾਂਜੀ ਹਾਂਜੀ, ਬੱਚਾ ਪਾਛਾ ਉਸ ਨੂੰ ਤੂੰ ਧਾਰਾ ਮਾਰ ਕੇ ਦਿਖਾਉਣਾ ਵੀਰੇ, ਦੇਖੋ।
ਧਾਰਾ ਧੂਰਾ ਪੂਰੀ ਓਕੇ ਹਨਾ?
ਹਾਂ, ਪੂਰਾ ਓਕੇ ਵੀਰੇ, ਦੇਖੋ।
ਸੋ ਦੇਖੋ ਮੋਟਾ ਚੋਣ ਚੱਪਾ ਪੂਰਾ ਸਾਫ ਸੁਥਰਾ।
ਹਾਂਜੀ, ਪੂਰਾ ਚੋਣ।
ਕਿੰਨਾ ਦੁੱਧ ਮੰਨ ਕੇ ਲਵੇ ਬੰਦਾ ਇਹਨੂੰ ਜੀ?
ਹਾਂਜੀ ਵੀਰੇ, ਦੇਖੋ ਬੌਲਾ, ਇਹ ਨਹੀਂ ਗੱਲ ਵੀ ਉਹ ਆ।
ਕਿੰਨਾ ਦੁੱਧ ਮੰਨ ਕੇ ਲੈ ਲੇ?
ਦੁੱਧ ਵੀਰੇ ਮੇਰੇ ਹਿਸਾਬ ਨਾਲ ਮੈਂ ਤਾਂ 20 ਚੋਲੂੰਗਾ ਬੰਦੇ ਦਾ ਵੀਰੇ, ਸੇਵਾ ਦਾ ਦੁੱਧ ਆ।
ਜਾਇਜ਼ ਗੱਲ ਹੈ।
ਹਾਂਜੀ, ਦੁੱਧ ਸੇਵਾ ਦਾ ਹੈਗਾ।
ਅੱਗੇ ਆਪਾਂ ਬਾਹਰ ਲੈ ਕੇ ਜਾਂਦੇ, ਤੋਰ ਦੀ ਇਹਨੂੰ ਮਾੜਾ ਜਿਹਾ।
ਹਾਂ, ਤੇ ਤਕਰੀਬਨ ਵੀਰੇ ਸੂਈਆਂ ਨੇ ਦੋ ਕੁ ਮਗਰ ਵੀ ਹੈਗੀਆਂ ਨੇ ਤੇ ਬਾਕੀ ਜਿਹੜੀਆਂ ਬਾਹਰੋਂ ਆਉਣੀਆਂ ਨੇ ਕੱਲ ਨੂੰ ਮੇਰੇ ਹਿਸਾਬ ਨਾਲ ਟੋਟਲ 9 ਨਗ ਹੋ ਜਾਣਗੇ ਸੂਏ ਦੇ।
ਠੀਕ ਹੈ। ਮਤਲਬ 25 26 ਵਹਿੜਾਂ ਮਿਲਣਗੀਆਂ ਬੰਦਿਆਂ ਨੂੰ।
ਹਾਂ ਵੀਰੇ, 25 ਹੋ ਜਾਣਗੇ, ਦੋ ਚਾਰ ਜੇ ਹੋਰ ਖਰੀਦੋ ਵੱਖਰੀ ਗੱਲ ਹੈਗੀ ਆ।
ਸੂਬਿਆਂ ਦਾ ਕਹਿਣਾ ਕੀ ਹੈ?
ਤੇ ਛੋਟਾ ਭਾਅ ਵੀ ਦੱਸਣੇ ਆ ਜਾਓ।
ਸੋ ਤੋਰ ਦੀ ਮਾੜਾ ਅੰਦਰ ਨੂੰ ਲੈ ਜਾ ਇਹਨੂੰ। ਸੋ ਜਿਹੜੀ ਆਪਾਂ ਜਰਸੀ ਦਿਖਾਈ ਜਾਂਦੇ, ਤਾਜੀ ਸੂਈ ਵੀ, ਧਾਰਾ ਵੀਰ ਨੇ ਮਾਰ ਕੇ ਦਿਖਾ ਦਿਆਂ, ਪੂਰੀ ਓਕਾ, ਕੱਦ ਕਾਠ ਵੱਡੀ ਬੁੱਢੀ ਬਹੁਤ ਜ਼ਿਆਦਾ ਆ। ਅੱਗੇ ਚਾਰ ਰਹਿ ਗਏ ਬਸ, ਕਿਹੜਾ 2-3 ਮਿੰਟ ਦਾ ਰਹਿ ਗਿਆ। ਜਿਹੜੀ ਇਹ ਜਰਸੀ ਦੇਖੀ ਜਾਂਦੇ ਆਪਾਂ ਜੀ?
ਇਹ ਜਰਸੀ ਵੀਰੇ ਮੁੱਲ ਕੁਛ ਕਰੀ ਚੱਲੀਏ, ਉਹਦਾ ਕੋਈ ਫਾਇਦਾ ਨਹੀਂ ਹੁੰਦਾ ਹੈਗਾ।
ਠੀਕ ਹੈ।
ਇਹ ਵੀ ਵੱਡੇ ਵੀਰੇ ਆਪਾਂ 64 ਦੀ ਦੇ ਦਿਆਂਗੇ।
64,000 ਦੀ।
ਹਾਂ, ਤੇ ਜਿਹੜੀ ਆ ਗਈ ਵੀਰੇ 48 ਦੀ ਸਾਹੀਵਾਲ ਦੇ ਦਿਆਂਗੇ।
ਅੱਗੇ ਸਾਹੀਵਾਲ ਆ ਗਈ, ਸਿਰਫ 48,000 ਦੀ।
ਹਾਂ, ਪਰ ਦਿਨ ਦੇ ਲੈ ਜੂਗੀ 8-9।
ਠੀਕ ਹੈ।
ਹਾਂਜੀ, ਡੱਬੀ 55 ਦੀ ਆ ਗਈ ਵੀਰੇ, ਇਹ ਦਿਨ ਲੈ ਜੂ 15, ਮੂੰਹੋਂ ਦੋ ਦੰਦੀ ਹੈ ਜੀ, 55 ਦੀ।
ਅੱਗੇ ਆ ਡੱਬੀ ਦੇਖਦੇ ਆ ਜੀ। ਠੀਕ ਹੈ, ਜਾਇਜ਼ ਗੱਲ, 55,000 ਦੀ।
ਤੇ ਆਹ ਕ੍ਰਾਸ ਬੈਡ ਆ ਗਈ ਵੀਰੇ, ਦੂਜਾ ਸੂਆ ਸੂੰਦੀ ਹੈਗੀ, ਇਹ ਵੀ ਭਾਅ ਚ ਦੇ ਦਿਆਂਗੇ ਆਪਾਂ, ਕੋਈ ਗੱਲ ਨਹੀਂ।
ਠੀਕ ਹੈ, ਮੰਨ ਲਾ ਕੋਈ ਵੀ ਵੀਰ ਆਵੇ, ਜਿਹੀ ਚੀਜ਼ ਭਾਲਦਾ ਉਹੋ ਜਿਹੀ ਮਿਲੂਗੀ।
50 ਤੋਂ ਥੱਲੇ ਵਾਲਾ ਵੀਰੇ ਸਾਨੂੰ ਕੋਈ ਫੋਨ ਲਾਵੇ। ਆ ਵੀ ਇੱਕ ਆਫਰ ਲਾਤਾ 48,000 ਦਾ, ਤੇ ਬਾਕੀ ਆਪਣੇ ਕੋਲ ਸਾਰਾ ਉੱਪਰ ਹੀ ਆ ਮਾਲ ਵੀਰੇ ਆ, ਕਿਉਂ ਸਾਥੋਂ ਮਾੜੀ ਖਰੀਦੀ ਨਹੀਂ ਜਾਂਦੀ ਗੀ।
ਠੀਕ ਹੈ, ਜਾਇਜ਼ ਗੱਲ,
ਐਡਰੈਸ ਆਪਣਾ ਨੋਟ ਕਰ ਲਓ ਤੇ WhatsApp ਤੇ ਹੈਲੋ ਦਾ ਮੈਸੇਜ ਲਾਜ਼ਮੀ ਕਰਦਿਆ ਕਰੋ, ਕਿਉਂਕਿ ਵੀਰੇ ਦੁਨੀਆ ਚੰਦ ਤੇ ਵਗ ਗਈ, ਕਿਸੇ ਤੋਂ ਪੁੱਛਣ ਦੀ ਲੋੜ ਨਹੀਂ। ਅਣਜਾਣ ਬੰਦਾ ਜੋ ਹੈਲੋ ਦਾ ਮੈਸੇਜ ਕਰ ਦੂ, ਸਾਡਾ ਮੈਸੇਜ ਆਪਦੇ ਆਪ ਆ ਜੂ। ਜਿਹੜੀਆਂ ਵਿਚਾਲੇ ਨੀਲੀਆਂ ਨੇ ਉਹਦੇ ਨੂੰ ਟੱਚ ਕਰੂਗਾ, ਸਾਡੀ ਲੋਕੇਸ਼ਨ ਅੱਧੇ ਮਿੰਟ ਬਾਅਦ ਖੁੱਲ ਜੂ, ਸਿੱਧੀ ਫਾਰਮ ਤੇ ਲੈ ਕੇ ਆਓ, ਕਿਤੋਂ ਪੁੱਛਣ ਦੀ ਲੋੜ ਹੀ ਨਹੀਂ ਵੀਰੇ।
ਕਿਤੇ ਪੁੱਛਣ ਦੀ ਲੋੜ ਨਹੀਂ।
ਸਿੱਧਾ ਕੱਲ ਨੂੰ ਆਓ, ਬੇਚਿੰਤ ਹੋ ਕੇ ਆਓ। ਗੱਡੀਆਂ ਵੀਰੇ ਵਾਧੂ ਨੇ, ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਆ। ਅੱਜ ਰੇਟ ਰੂਟ ਪਤਾ ਕਰ ਲਓ ਜਿਹੜੀ 700 ਕੱਲ ਨੂੰ ਗਾਂ ਜਾਣੀ ਆ ਜਿਹੜੇ ਵੀਰ ਨੇ।
ਠੀਕ ਹੈ ਜੀ,
ਪਰਮਾਤਮਾ ਦੀ ਕਿਰਪਾ ਨਾਲ ਅੱਜ ਸ਼ਾਮੀ ਪੱਠੇ ਵੱਢ ਲਓ, ਕੱਲ ਨੂੰ ਸ਼ਾਮ ਨੂੰ ਵੀਰੇ ਦਹੀਂ ਜੰਮਦੀ ਹੋ ਜੂ।
ਜਾਇਜ਼ ਗੱਲ।
ਹਾਂਜੀ।
6287 13934, ਪਿੰਡ ਛੀਨੀਵਾਲ ਕਲਾਂ, ਜ਼ਿਲ੍ਹਾ ਬਰਨਾਲਾ, 25 ਨਗ ਇੱਕੋ ਘਰੇ ਹਾਜ਼ਰ ਆ। ਕੋਈ ਇੱਥੇ ਦਲਾਲੀ ਨਹੀਂ ਪੈਣੀ, ਕੋਈ ਇੱਥੇ ਤੁਹਾਨੂੰ ਪਰਚੀ ਖਰਚਾ ਨਹੀਂ ਪੈਣਾ। 25 ਦੇ ਵਿੱਚੋਂ ਭਰੇ ਹੋਏ ਕਮਾਦ ਚੋਂ ਮਰਜ਼ੀ ਨਾਲ ਚੰਗਾ ਜਾਂ ਮਾੜਾ, ਵਾਜਬ ਭਾਅ ਵਾਲਾ, ਮਹਿੰਗਾ ਸਸਤਾ ਗੰਨਾ ਤੁਸੀਂ ਖਾ ਸਕਦੇ ਹੋ।